ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਤੁਹਾਨੂੰ ਮੇਰਾ ਬੈਕਗ੍ਰਾਉਂਡ ਦੇਖ ਕੇ ਪਤਾ ਹੀ ਲੱਗ ਗਿਆ ਹੋਣਾ ਵੀ ਪਿੰਡ ਆਈ ਹੋਈ ਹੈ ਜੀ ਮਾਲਾ, ਠੀਕ ਹੈ। ਅਹ ਪਹਿਲਾਂ ਇਸ ਤੋਂ ਪਹਿਲਾਂ ਅਸੀਂ ਦੀਦੀ ਕੋਲ ਗਏ ਸੀਗੇ ਰੋਟੀ ਖਾਣ, ਉਹ ਸ਼ਾਇਦ ਬਾਅਦ ਦੇ ਵਿੱਚ ਵੀਡੀਓ ਛੱਡ ਹੋਊਗੀ, ਤੁਹਾਨੂੰ ਪਤਾ ਲੱਗ ਜੂਗਾ। ਤੇ ਅਹ, ਘਰ ਵੀਡੀਓ ਸਟਾਰਟ ਕਰਨ ਦਾ ਮੌਕਾ ਨਹੀਂ ਮਿਲਿਆ, ਇਸ ਕਰਕੇ ਇੱਥੇ ਸਟਾਰਟ ਕਰੀ। ਫਿਰ ਮੈਂ ਤਾਂ ਸੋਚਦੀ ਸੀ ਵੀ ਇਦਾਂ ਹੀ ਕਰਦੀ ਹੈ ਵੀ ਅੱਗੇ ਕਰ ਲਾਂਗੇ, ਪਰ ਪਾਪਾ ਕਹਿੰਦੇ ਨਹੀਂ, ਸਾਨੂੰ ਵੀ ਮਿਲਾਓ ਆਪਣੇ ਵਿਊਅਰਸ ਨਾਲ। ਇਸ ਕਰਕੇ ਸਾਡੀ ਮਾਸੀ ਨੇ ਅੱਜ ਬਹੁਤ ਜ਼ਿਆਦਾ ਟੌਰ ਕੱਢੀ ਹੋਈ ਹੈ। ਮਿਲਾ ਮੇਰੀ ਮਾਸੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਲਓ
ਇਹ ਜਾਸਮੀਨ ਬਦੌਲਤ ਟੌਰ ਕੱਢ ਲਈ ਜੀ ਅਸੀਂ ਫਿਰ।
ਕਾਹਦੇ ਬਹੁਤ ਸੋਹਣਾ
ਵੀ ਜੇ ਜਾਸਮੀਨ ਨੇ ਕਿਹਾ ਚੱਲੋ ਤਾਂ ਅਸੀਂ ਤਿਆਰ ਹੋ ਗਏ।
ਨਹੀਂ ਉਹ ਤਾਂ ਠੀਕ ਆ, ਮਾਵਾਂ ਧੀਆਂ ਇਕੱਠੀਆਂ ਸੋਹਣੀਆਂ ਲੱਗਦੀਆਂ ਤਾਂ ਆਪਾਂ।
ਇਹ ਤਾਂ ਆਪਣੀ ਫੋਟੋ ਹੋਣੀ ਚਾਹੀਦੀ।
ਹਾਂਜੀ। ਖਿੱਚੋ
ਹਾਂ ਫੋਟੋ ਜ਼ਰੂਰ ਜੀ, ਲਓ ਲਓ, ਇਹ ਖੜ ਜਾਓ ਇੱਕ ਮਿੰਟ। ਹੋ ਗਈ ਉਹ ਖਾੜ ਤਾਂ ਜਾਂ ਹੁਣ ਖਿੱਚ ਹੋਣ ਲੱਗੀ।
ਕੈਮਰਾਮੈਨ ਢਿੱਲਾ
ਖਿੱਚ ਹੋ ਗਈ ਜੀ।
ਆ ਤੇ ਸਾਡੀ ਅੰਬ ਵੀ ਦੇਖ ਲੈ ਬੜੀ ਜੀ
ਅੰਬ ਹੈ ਤਾਂ ਅੰਬ ਵੀ ਫਰੂਟ ਹੁੰਦਾ ਵੈਸੇ ਅੰਬ ਖਾਣ ਲੱਗਿਆ ਵਾ ਤਰਬੂਜ। ਹਾਂਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੁਲਾ ਦੋ ਜੀ ਵੀਡੀਓ ਬਣਦੀ ਹੈ ਤੇਰੀ ਫੋਟੋ ਮੂਰੇ
ਸਤਿ ਸ਼੍ਰੀ ਅਕਾਲ ਕਰ ਦੋ
ਸਤਿ
ਆ ਜਾ ਵੀਡੀਓ ਤੇ ਬੂਦੀ ਦੀ ਵਾਲੀ ਚ ਵੀ
ਭਾਈ ਮੈਂ ਤਾਂ ਜਾਂਦੀ ਸਾਰੇ ਪਹਿਲੇ ਮੈਨੂੰ ਗੋਲ ਗੱਪੇ ਖਿਲਾ ਦੇ।
ਸਤਿ ਸ੍ਰੀ ਅਕਾਲ।
ਜ਼ਰੂਰ ਜੀ ਜ਼ਰੂਰ, ਦੱਸੋ ਕਿੱਥੇ ਖਾਣੇ ਪੇਸ਼ ਕਰੂੰਗੇ ਜੀ ਤੁਸੀਂ
ਖਵਾ ਦੇ
ਜਿੱਥੇ ਮਰਜ਼ੀ ਖਿਲਾ ਦੇ, ਬਸ ਮਿਰਚਾਂ ਪਾ ਕੇ।
ਹਾਂ।
ਹਾਏ ਬੇ ਮਿਰਚਾਂ ਤੇਰੀਆਂ।
ਪੰਜ ਸੱਤ ਮਿਰਚਾਂ ਘਰ ਤੇ ਚੱਕ ਲਓ।
ਨਾ ਅੱਜ ਦੀਦੀ ਕੋਲ ਰੋਟੀ ਖਾ ਕੇ ਆਈ ਮੈਂ ਉੱਥੇ ਧੰਨ ਧੰਨ ਹੋਈ ਮਿਰਚਾਂ ਦੀ ਇੰਨੀ ਸਵਾਦ
ਹਾਂ
ਫੇਰ ਤਾਂ ਦੀਦੀ
ਮੈਂ
ਨਹੀਂ ਬਾਈ ਵਾਕਿਓ।
ਮੈਨੂੰ ਲੱਗਦਾ ਹੈ ਵੀ ਦੀਦੀ ਨੂੰ ਨਾ ਹੁਣ ਜਾਂ
ਕੀ ਕਰਵਾ ਲਿਆਉਂਦੀ
ਨਹੀਂ।
ਜੀ ਕਰਨਾ ਯਾਸਮੀਨ ਦਾ ਆਰਡਰ ਹੈ ਜਾਣਾ ਦੀਦੀ ਸਬਜ਼ੀ ਬਣਾ ਦੇ
ਹਾਂ
ਬਹੁਤ ਸਵਾਦ ਮੰਮੀ ਐ
ਇੱਕ ਗੱਲ ਹੈ ਬਈ ਤੈਂ ਨਾ ਯਾਦ ਕਰਾਤੇ ਜਿਹੜੀ ਤੁਹਾਡੀ ਬੜੀ ਦੀਦੀ ਆ ਚੱਲੀਆਂ ਵਾਲੀ ਸਬਜ਼ੀ ਦੀ ਤਾਂ ਉਹਦੀ ਵੀ ਬੱਟੇ ਚੱਕ ਆ।
ਹੂੰ ਹੂੰ
ਦੀਦੀ ਜੇ ਨਾ ਖਾ ਲਵੇ ਬੰਦਾ ਕਹੂਗਾ ਮੈਂ ਦੋ ਨਹੀਂ ਖਾਣੀਆਂ ਚਾਰ ਰੋਟੀਆਂ ਖਾਣੀਆਂ ਮੈਂ ਹਸਪੀਟਲ 'ਚ ਲੱਗ ਗਈ ਕੋਈ ਰੋਟੀ ਖਾਂਦੀ
ਤੂੰ ਕਦ ਖਾਇਆ ਅੱਛਾ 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 ਠੀਕ ਆ ਠੀਕ ਆ ਠੀਕ ਆ ਚੱਲ ਕੋਈ
ਹਾਂ ਇਹ ਗੱਲ ਤਾਂ
ਪਰ
ਹਾਂ।
ਤੁਸੀਂ ਵੀ ਬੁਲਾ ਲਓ ਸਤਿ ਸ੍ਰੀ ਅਕਾਲ।
ਸੱਚੀ
ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ
ਸੱਚੀ ਗੱਲ ਆ ਰਵਿੰਦਰ ਮੈਂ ਤਾਂ ਕਿਹਾ ਉਹਨਾਂ ਨੂੰ, ਕਹਿੰਦੇ ਤੂੰ ਆ ਜਾ ਕਰ ਨੇੜੇ ਤਾਂ ਹੈਗਾ ਪਿੰਡ, ਮੈਂ ਕਿਹਾ ਚੰਗੀ ਲੱਗਦੀ।
ਨਹੀਂ ਸਬਜ਼ੀ ਵਾਕਿਓ ਅੱਜ ਵੀ ਬਹੁਤ ਵਧੀਆ ਦੀ ਜੀ ਬਣਾਈ ਵੀ।
ਹਾਂ ਚੱਲ ਕੋਈ
ਹਾਂਜੀ ਹਾਂ।
ਅੱਜ ਹਨੂ ਪਾਪਾ ਵੀ ਬੈਠੇ ਆ
ਚਲੋ
ਚਲੋ ਜੀ ਉਧਰ ਮਿਲਾਈਏ ਫਾਦਰ ਸਾਹਿਬ ਨੂੰ। ਫਾਦਰ ਸਾਹਿਬ ਮਲਾ ਦਾ ਲੈਪਟਾਪ ਪਰ ਲੱਗੇ ਵੇ ਅੱਛਾ।
ਆਈ ਆਵੇ
ਫੋਨ ਆਇਆ ਹੋਇਆ ਕਿਸੇ ਦਾ।
ਆ ਅਸੀਂ ਜਾਏ ਆਈਏ ਜੀ ਫਿਰ ਪਾਪਾ
ਚਲੋ ਮੈਂ ਭੈਣੇ ਕਰਦਾ ਫੋਨ ਹੈ ਕੈਮਰਾ ਮੇਰੇ ਪਰ ਆ ਗਿਆ ਹੁਣ।
ਹਾਏ ਲਿਬੜ ਗਈ ਸਾਕਰ
ਹਾਂਜੀ ਸ਼੍ਰੀ ਜੀ ਓ ਸ਼੍ਰੀ ਦੇ ਉੱਤੇ
ਅੰਬ ਤਰਬੂਜ ਖਾਂਦਾ
ਅੰਬ ਲੱਪੜ ਲੱਗੀ ਹੋਈ ਆ ਬਸ
ਜਿਵੇਂ ਕਾਕੇ ਕੀ ਕਰਦਾ ਤੂੰ? ਅੱਛਾ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰੇ ਪੱਕੜੇ ਬਲੇਰ ਰਹਿਣੇ ਆ।
ਯਾਰ ਇਹ ਹੋਇਆ ਕਿਆ ਹੈ
ਉੱਥੇ ਮੇਰੇ ਜ਼ਖਮ ਹੋ ਗਏ, ਮੇਰੇ ਲੱਤਾਂ ਬਾਹਾਂ ਪਰ ਹੁਣ ਜ਼ਖਮ ਹੋਣ ਲੱਗ ਗਏ।
ਬਸ ਆਪਾਂ ਮਿੱਠਾ ਹੀ ਛੱਡਣਾ।
ਮਿੱਠਾ ਛੱਡਣਾ ਨਹੀਂ, ਜ਼ਖਮ ਬੇਸ਼ੱਕ ਦੀ ਜਿੰਨੇ ਮਰਜ਼ੀ ਹੋ ਜਾਣ, ਕੋਈ ਪਰਵਾਹ ਨਹੀਂ।
ਦੇਖ ਵੀ ਮੇਰਾ ਸਾਲਾ ਕੱਲ ਗੱਡੀ ਲੈ ਕੇ ਆਇਆ।
ਉਹ ਨਹੀਂ
ਜੇ ਮੈਂ ਦੋ ਵਿੱਚ ਤੇ ਗੁਲਾਬ ਜਾਮਣਾ ਦੋ ਰਸਗੁੱਲੇ ਖਾ ਲਏ ਕਿਹੜਾ ਗੁਨਾਹ ਕਰਤਾ ਮੈਂ?
ਜਿਹੜੇ ਜਿਹੜੇ ਯਾਤਰਾ ਤੇ ਗਏ ਤੇ ਉੱਥੇ ਤੁਸੀਂ ਕਦੇ ਜਲੇਬੀਆਂ ਖਾਂਦੇ ਤੇ ਕਦੇ ਕੁਛ ਖਾਂਦੇ ਤੇ।
ਹਾਂ ਜੈਸਮੀਨ ਅੱਜ ਉਹ ਕੁਲਵਿੰਦਰ ਦੱਸ ਕੇ ਗਿਆ।
ਦੇਖੋ ਗੱਲ ਸੁਣ ਹੁਣ ਸੁਣੋ। ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਤੀਆ ਬੰਦਾ ਮੇਰੇ ਬਾਰੇ ਜੋ ਮਰਜ਼ੀ ਕਰੇ ਮੈਨੂੰ ਯਕੀਨ ਹੈ।
ਮਿੱਠੇ ਵਾਸਤੇ ਤਾਂ ਤੁਹਾਨੂੰ ਕੋਈ ਵੀ ਆ ਕੇ ਕਹਿ ਦੇਵੇ ਅਸੀਂ ਮੰਨਣਾ ਹੈ।
ਤੁਸੀਂ ਅਸੀਂ ਕਿਸੇ ਦੀ ਗੱਲ ਤੇ ਨਹੀਂ ਯਕੀਨ ਕਰਿਆ।
ਹਾਂ।
ਤੁਸੀਂ ਜਦੋਂ
ਜੱਜ ਵੀ ਪ੍ਰੂਫ ਦੇਖਦਾ ਹੈ।
ਹਾਂ ਇਹਨੇ ਨਹੀਂ ਦੇਖਣਾ ਪ੍ਰੂਫ।
ਫਿਰ ਉਹ ਪ੍ਰੂਫ ਆ ਗਿਆ ਸਾਡੇ ਕੋਲ ਬਣ ਕੇ ਵੀ ਉਹ ਖਾ ਕੇ ਗਿਆ।
ਪ੍ਰੂਫ ਸੁਣੋ ਮੈਂ ਪਤਾ ਕਿੱਥੇ ਤੇ ਸੁਣਿਆ।
ਹੁਣ ਜੇ ਮੈਂ ਜਾ ਕੇ ਕੁਲਵਿੰਦਰ ਦੇ ਘਰਾਂ ਇੱਕ ਗੱਲ ਕਹਿ ਦੇਵਾਂ ਵੀ ਇਹ ਭਾਈ ਇਹਦੇ ਲੱਛਣ ਖਰਾਬ ਹੈ ਇਹਨੂੰ ਨਾ ਭੇਜਿਆ ਕਰ ਘਰ ਦੇ ਬਾਹਰ ਹੈ?
ਉਹ ਉਹ ਨਹੀਂ ਉਹਦੀ ਘਰ ਵਾਲੀ ਮੰਨ ਸਕਦੀ ਪਤਾ ਕਾਤੇ ਉਹਨੇ ਕਹਿਣਾ ਪਹਿਲਾਂ ਤਾਂ ਕਦੇ ਚਾਂਸ ਹੋਇਆ ਨਹੀਂ ਹੁਣ ਹੁਣ ਕਿਆ ਹੋਊਗਾ।
ਉਹਦੀ ਘਰ ਉਹਦੀ ਘਰ ਵਾਲੀ ਨੇ ਜੇ ਮੰਨ ਲਿਆ ਫੇਰ? ਹਾਂ।
ਹਾਂ।
ਹਾਂ, ਸਾਨੂੰ ਪਤਾ ਵੀ ਪਾਪਾ ਮਿੱਠਾ ਖਾ ਸਕਦੇ ਕਿਉਂਕਿ ਪਾਪਾ ਉਰੀ ਨਹੀਂ ਹਟਦੇ ਤਾਂ ਬਾਹਰ ਵੀ ਕਿਆ ਹੋਊ
ਸਾਨੂੰ ਖੁਦ ਹੀ ਪਤਾ ਵੀ
ਸਾਡੇ
ਇਹ ਵੀ ਤਾਂ
ਤੁਸੀਂ ਖਾਏ ਸਕਦੇ ਆ।
ਸਾਹਮਣੇ ਤਾਂ ਤੁਸੀਂ ਹਟਦੇ ਹੀ ਨਹੀਂ।
ਸੋਚੋ।
ਅੱਛਾ ਜਣੀ ਉਹ ਗੱਲ ਕਰਨਾ ਫਿਰ ਮੈਂ ਠੀਕ ਔਕਣਾ ਹੁਣ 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 ਸੁਣੀ ਹੁਣ ਮੈਂ ਤੇਰੇ ਇੱਕ ਗੱਲ ਦੱਸਦਾ।
ਵੀ ਜਿਹੜਾ ਚਲੋ ਜਿਹੜਾ ਮਿੱਠੇ ਮੁੱਠੇ ਦਾ ਡੱਬਾ ਤਾਂ ਨਾਲੇ ਲੈ ਜਾਓ ਆਪਣੇ।
ਆਈ ਨਹੀਂ ਮੈਂ
ਦੁਨੀਆ ਭਰ ਦੇ ਵਿੱਚ ਦੋਜੀ ਕਿਸੇ ਗੱਲ ਤੇ ਬਦਨਾਮ ਵੀ ਹੈਗੇ ਵੀ ਉਹ ਪਾਣੀ ਪਾਉਂਦੇ ਆ। ਜੇ ਮੈਂ ਤੁਹਾਨੂੰ ਕਹਿਤਾ ਵੀ ਉਹ ਤਾਂ ਬਹੁਤ ਆ ਮੈਂ ਦੇਖਿਆ ਉੱਥੇ ਤੇ ਚੱਕ ਚੱਕ ਪਾਣੀ ਪੀ ਤੁਸੀਂ ਮੰਨ ਜੂਗੇ?
ਉਹ ਨਹੀਂ ਨਾ ਮੈਂ ਮੈਨੂੰ ਕੋਈ ਫਰਕ ਨਹੀਂ ਪਾਪਾ ਹੀ ਚਲੋ ਪਾਈ ਚਲੋ ਪਾਈ ਚਲੋ।
ਨਹੀਂ ਤੁਸੀਂ ਮੈਨੂੰ ਦੱਸੋ।
ਨਾ ਇਹ ਗੱਲ ਥੋੜਾ ਪਾਈ ਕਿਉਂ ਚੱਲੋ।
ਪਾਈ ਨਹੀਂ ਚਲੋ
ਦੱਸ।
ਮੈਨੂੰ ਪਤਾ ਹੈ
ਉਹ ਜਿਹੜਾ ਕਰੂ।
ਜੇ ਮੈਂ ਕਹਾਂ ਵੀ ਤੂੰ ਲੋਕਾਂ ਨੇ ਜਿਹੜੇ ਮੰਨ ਜਾਣਾ ਗੱਲ ਸਮ ਪ੍ਰੂਫ ਅਗਲਾ ਕਹਿੰਦਾ ਵੀ ਤੁਸੀਂ ਕਹਿਤਾ ਅਸੀਂ ਕਦੇ ਮੰਨੀਏ ਜਿੱਦਣ ਅਸੀਂ ਦੇਖਾਂਗੇ ਉਦਣ ਮੰਨਾਂਗੇ।
ਮੇਰੀ ਗੱਲ ਸੁਣੋ।
ਹੂੰ।
ਹਾਂ।
ਮੈਂ ਤੁਹਾਨੂੰ ਮੇਰੀ ਗੱਲ ਪੂਰੀ ਹੋਣ ਤੋਂ ਪਹਿਲਾਂ
ਗੱਲ ਤਾਂ ਨਹੀਂ।
ਤੁਹਾਨੂੰ ਮੈਂ ਸਾਬਤ ਕਰ ਦੇਣਾ ਦੋ ਦੋ ਤਿੰਨ ਐਗਜ਼ਾਮਪਲਾਂ ਮੇਰੇ ਕੋਲ ਹੋਰ ਆ ਹਾਲੇ।
ਮੈਂ ਹਟ ਜੋ ਸੁਣੋ ਮੈਂ ਪਤਾ ਕਿੱਥੇ ਸੁਣਿਆ ਮੈਂ ਕਿਸੇ ਦੀ ਗੱਲ ਤੇ ਨਹੀਂ ਯਕੀਨ ਕਰਿਆ।
ਹਾਂ।
ਜਦ ਉਹ ਤੁਹਾਨੂੰ ਕਹਿ ਰਿਹਾ ਤੇ ਵੀ ਜਲੇਬੀਆਂ ਖਾਦੇ ਤੁਸੀਂ ਹੱਸ ਰਹੇ ਤੇ ਵੀ ਹਾਂ ਮੈਂ ਖਾਧੀਆਂ।
ਨਹੀਂ ਉਹ ਉਹ ਦੇਖਦੇ ਵੀਡੀਓ ਉਹ ਦੇਖਦੇ ਸਾਰੇ ਆਪਣੇ ਵੀਡੀਓ ਵੀ ਘਰ ਦੇ ਵਿੱਚ ਜਦੋਂ ਇਹਦੀ ਐਂ ਕਰਕੇ ਗੱਲ ਆਉਂਦੀ ਆ ਵੀ ਇਹਦੇ ਪਰ ਅਟੈਕ ਹੁੰਦਾ ਉਹ ਗੱਲ ਦਾ।
ਜਦੋਂ ਖਾ ਕੇ ਕਹਿੰਦਾ ਵੀ ਮੈਂ ਨਹੀਂ ਖਾਧੀਆਂ।
ਫਿਰ ਸੱਚਾ ਟੈਕ
ਰਿਐਕਸ਼ਨ ਹੁੰਦਾ ਹਾਂ ਵੀ ਰਿਐਕਸ਼ਨ ਹੁੰਦਾ। ਉਹਨੇ ਜਾਣ ਕੇ ਗੱਲ ਤੁਹਾਨੂੰ ਸੁਣਾਉਣ ਬਾਰੇ ਨਾਲੇ ਪਹਿਲਾਂ ਉਹਨੇ ਆਏਂ ਦੇਖਿਆ ਵੀ ਬਾਹਰ ਦੇਖਦੀ ਹੈ ਕਿ ਨਹੀਂ। ਚਾਚਾ ਤੂੰ ਵੀ ਗਾਉਂ ਜਲੇਬੀਆਂ ਖਾ ਗਿਆ ਤੂੰ ਏਦਾਂ ਆ ਏਦਾਂ ਮੈਂ ਉਹਨੂੰ ਕਿਹਾ ਮੈਂ ਦੇਖਿਆ ਉਹਨੂੰ ਆਪਣੇ ਆਪ ਦੇ ਵਿੱਚ ਵੀ ਕਿਆ ਗੱਲ ਕਹਿੰਦਾ ਮੈਂ ਕਿਹਾ ਚੱਲ ਇਹਨੂੰ ਆਪਣੀ ਰੂਹ ਪੂਰੀ ਕਰ ਲੈਣ ਦੇ ਜਿਹਨਾਂ ਨੂੰ ਸੁਣਾਉਂਦਾ ਸੁਣ ਲੈਣ ਦੇ।
ਉਹ ਨਹੀਂ ਉਹ ਮਤਲਬ ਮੈਨੂੰ ਦੁੱਧ ਨੂੰ ਕਹਿਣ ਆਇਆ।
ਹਾਂ।
ਜਦੋਂ ਦੁੱਧ ਨੂੰ ਕਹਿਣ ਆਇਆ ਕਹਿੰਦਾ ਵੀ ਜਮਾਂ ਹੀ ਨਾ ਮੇਰੇ ਨਾਲ ਦੇ ਪਾਪਾ।
ਹਾਂ।
ਕਹਿੰਦਾ ਉੱਥੇ ਤਾਂ ਨਾ ਚਾਚਾ ਜੀ ਨੇ ਪੁੱਛੋ ਹੀ ਨਾ ਤੁਸੀਂ।
ਹਾਂ ਬਈ।
ਕਹਿੰਦਾ ਕੁਛ ਗੇੜੇ ਦਿੱਤੇ ਮਿੱਠੇ ਨੂੰ।
ਅੱਛਾ।
ਓ ਹੋ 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 ਹੋ।
ਚਾਚਾ ਘਰੇ ਨਹੀਂ ਛੱਡਦਾ ਫਰਿੱਜ 'ਚ।
ਬਸ।
ਆ ਛੱਡ ਦੋ।
ਉਹ ਨਹੀਂ ਮੇਰੀ ਗੱਲ ਇੱਕ ਇੱਕ ਗੱਲ ਨਹੀਂ ਗੱਲ ਇਹ ਵੀ
ਤੁਸੀਂ ਮੰਨ ਗਏ ਜਿਹਦੇ
ਅਸੀਂ ਖੁਦ ਵੀ ਦੇਖਦੇ ਹਾਂ ਤੁਹਾਨੂੰ ਫਰਿੱਜ 'ਚੋਂ ਨਹੀਂ ਛੱਡਦੇ।
ਉਹ ਮੇਰੀ ਗੱਲ ਮੇਰੀ ਗੱਲ ਸੁਣੋ ਪਹਿਲਾਂ ਦੇਖ ਮਾਮਾ ਸਾਡਾ ਗਿਆ ਸ਼ੂਗਰ ਚ। ਹਾਲਾਤ ਦੇਖਿਓ ਤਾਂ ਕਿਹੋ ਜਿਹੇ ਹੋ ਗਏ ਤੇ।
ਹਾਂ।
ਉਹ ਵੀ ਇੱਕਣਾ ਅਣਗਹਿਲੀਆਂ ਕਰਦਾ ਤਾ। ਬਾਈ ਨੇ ਵੀ ਦੇਖਿਆ ਮੈਂ ਵੀ ਦੇਖਿਆ।
ਫਿਰ ਬਾਈ ਗੌਰ ਕਾਤੇ ਨਹੀਂ ਕਰਦਾ?
ਹਾਂ ਤੇ ਉਹ ਤੋਂ ਬਾਅਦ
ਉਹ ਵਿੱਕੀ ਦੀ ਗੱਲ ਸੁਣ।
ਹੁਣ ਜੇ ਮੈਨੂੰ ਕੱਲ੍ਹ ਨੂੰ ਵਿੱਕੀ ਦੀ ਗੱਲ ਮੈਂ ਸਮਝਦਾ।
ਹੁਣ ਭੂਆ ਹੈ ਭੂਆ ਦਾ ਲਾ ਲਓ ਭੂਆ ਦਾ ਹੁਣ ਫਿਰ ਰੋਟੀ ਇੱਕ ਖਾਂਦੀ ਆ ਸ਼ੂਗਰ ਉਹਦਾ ਹਾਈ ਲੈਵਲ ਤੇ ਰਹਿੰਦਾ ਇਨਸੂਲਿਨ ਲੈਂਦੀ ਉਹ ਢਿੱਡ ਚ ਲਾਉਂਦੀ ਆ।
ਹਾਂ ਉਹਨਾਂ ਦੇ ਕਿਆ ਹਾਲਾਤ ਆ? ਹਾਂ ਮਾਸੀ ਦੇ।
ਉਹਦੇ ਵੀ ਹਾਲਾਤ ਦੇਖ ਲਏ। ਮਾਸੀ ਦੇ ਹਾਲਾਤ ਵੀ ਦੇਖ ਲਏ। ਬੰਦਾ ਜੇ ਫੇਰ ਵੀ ਨਾ ਸਮਝਿਆ ਫਿਰ ਤਾਂ ਤੁਹਾਡਾ ਵੀ ਸਮਝਾਉਣ ਦਾ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ।
ਹਾਂ ਹੁਣ ਸੁਣ ਮੇਰੀ ਗੱਲ ਇੱਧਰ ਮੇਰੀ ਗੱਲ।
ਹਾਂ।
ਆਪਣੇ ਆਪ ਤੇ ਸਮਝਣਾ ਚਾਹੀਦਾ।
ਹੁਣ ਜੇ ਮੈਨੂੰ ਕੱਲ੍ਹ ਨੂੰ ਲੁਧਿਆਣੇ ਦੇ ਫੋਨ ਆ ਗਿਆ ਵੀ ਸੰਦੀਪ ਨੇ ਉਰੇ 5-5000 ਦੇ ਸੂਟ ਲੱਤੇ ਭਾਵੇਂ ਤਾਂ ਨਾ ਲੱਤੇ ਹੋਵੇ।
ਹਾਏ ਵੇ ਮੈਂ ਮਰ ਗਈ। ਹਾਂ ਮੈਂ ਨਹੀਂ ਲੈਂਦੀ।
ਜੇ ਤਾਂ ਨਾ ਲੱਤੇ ਹੋਏ ਮੈਂ ਉਹਦੀ ਗੱਲ ਪਰ ਯਕੀਨ ਜਿਹਦੇ ਕਰਨਾ ਵੀ ਲੱਤੇ ਆ ਤਾਂ।
ਘਰੇ ਤਾਂ ਆਉਣਗੇ ਹੀ ਘਰੇ ਪਾ ਕੇ ਹੀ ਦੇਊਂਗੀ।
ਫੇਰ ਲਕੋ ਲੈਣੇ ਆ, ਮੈਂ ਕਿਹੜਾ ਤੇਰੇ ਬੈੱਡ ਫੋਲਦੇ ਫਿਰਨਾ।
ਇਹ ਜਠਾਣੀ ਕੋਲ ਨਹੀਂ ਮੇਰੀ ਕੋਲ ਕੁਛ ਲੁਕਦਾ।
ਇਹ ਜੇ ਗੱਲ ਯਕੀਨ ਦੀ ਹੈ ਵੀ ਮੈਂ ਤਾਂ ਨਹੀਂ ਤੈਨੂੰ ਗੱਲ ਨਹੀਂ ਨਾ ਹੱਲ।
ਆ ਦੁੱਧ ਵਾਲੀ ਗੱਲ ਦਾ ਮੈਂ ਜਵਾਬ ਦੇਣਾ ਚਾਹੁੰਦੀ ਆ।
ਗੱਲ ਮੈਂ ਐਗਜ਼ਾਮਪਲਾਂ ਦਿੰਦਾ ਵੀ ਮੇਰੇ ਬਾਰੇ ਕਿਸੇ ਨੇ ਆ ਕੇ ਦੱਸਤਾ ਤੁਸੀਂ ਠਾਹ ਦੇ ਕੇ ਮੰਨ ਲਿਆ।
ਅਸੀਂ
ਮੈਂ
ਅਸੀਂ ਨਹੀਂ
ਮੰਨਦੇ ਤਾਂ
ਤੁਹਾਡੇ ਬਾਰੇ ਵੀ ਮੰਨ ਲਵਾਂ।
ਉਹ ਜ਼ਿਆਦਾ ਘਰੇ ਨਹੀਂ ਤੂੰ ਛੱਡਦਾ ਬਾਹਰ ਕਾ ਛੱਡੂਗਾ
ਨਾ ਕੋਈ ਹਾਂ ਸੁਣੋ।
ਉਹ ਫਿਰ ਮੈਂ ਸੂਟ ਵਾਲੀ ਗੱਲ ਵੀ ਸੱਚ ਮੰਨਾਂ ਇਹ
ਹਾਂ।
ਸੁਣੋ ਸੁਣੋ
ਲੈ ਇਹ ਗੱਲ
ਸੂਟ ਲੈਂਦੀ ਹੈ।
ਸੁਣੋ ਸੁਣੋ ਮੇਰੀ ਗੱਲ ਸੁਣੋ ਸੁਣੋ।
ਨਹੀਂ ਬਣਦੀ
ਅਸੀਂ ਨਹੀਂ ਮੰਨਦੇ ਕਿਸੇ ਦੀ ਗੱਲ ਪਰ ਆ ਜ਼ਖਮ ਕਾਤੇ ਬਣਿਆ?
ਇਹ ਜ਼ਖਮ
ਗੱਲ ਇਹ ਹੈ ਚਲੋ ਹਾਂ।
ਦੱਸਾਂ ਦੱਸਾਂ ਕਾਤੇ ਬਣਿਆ ਪਾਪਾ ਦੇ ਉਰੇ ਕੁਛ ਬੱਚੇ। ਪਾਪਾ ਨੂੰ ਪਹਿਲਾਂ ਤੇ ਹੀ ਸ਼ੂਗਰ ਆ ਉਹ ਪੱਕਾ ਪੱਕੀ ਜਾਂਦਾ ਉਹ ਭਰਦਾ ਨਹੀਂ।
ਜੈਸਮੀਨ ਆਈ ਉਹਨੂੰ ਵਿਚਾਰੀ ਨੂੰ ਪਹਿਲਾਂ ਹੀ ਇਹ ਗੱਲ ਟੈਨਸ਼ਨ ਹੋਈ ਵੀ ਪਾਪਾ ਦੇ ਜ਼ਖਮ ਹੋਇਆ ਵਾ।
ਨਹੀਂ।
ਪਤਾ ਕਿ ਸਵੇਰੇ ਪਾਪਾ ਅਸੀਂ ਕਰਦੇ ਤੇ ਪੇਟੀ ਠੀਕ।
ਉਹਨੂੰ ਪਤਾ ਵੀ ਨਹੀਂ ਸੁੱਕਦਾ ਛੇਤੀ ਛੇਤੀ।
ਇਹ ਮੈਂ ਜਿੱਦਣ ਬਰਸੀਨ
ਕਿਉਂਕਿ
ਇੱਕ ਵਾਰ ਪਾਪਾ ਦੇ ਉਰੇ ਕਹੀ ਇੱਕ ਵਾਰੀ ਪਾਪਾ ਦੇ ਉਰੇ ਕਹੀ ਵੱਜੀ।
ਵੱਢਣ ਗਿਆ ਵਾ ਤਾਂ ਤੁਸੀਂ ਗਏ ਵੇ ਤੇ ਹਫ਼ਤੇ ਵਾਸਤੇ ਉਦਣ ਮੇਰੇ ਗੰਡਾਸਾ ਵੱਜਿਆ ਉਰੇ।
ਹਾਂ
ਚਲੋ ਡਨ ਠੀਕ ਆ। ਇਹ ਫਿਰ ਕਿੰਨੇ ਦਿਨ ਹੋ ਗਏ?
ਉਹ ਰਿਕਵਰ ਹੋ ਗਿਆ ਰਿਕਵਰੀ ਹੁੰਦੀ ਤਾਂ ਜਿਹੜਾ ਸ਼ੂਗਰ ਦਾ ਜਿਹੜਾ ਜ਼ਖਮ ਹੁੰਦਾ ਨਾ ਉਹ ਸੁੱਕਦਾ ਹੀ ਨਹੀਂ ਛੇਤੀ ਛੇਤੀ ਉਹ ਲੱਗਦਾ
ਰੱਬ ਦਾ
ਹਾਂ।
ਇਹ ਕਿਆ ਹੋਇਆ?
ਵਾਸਤਾ ਅਸੀਂ ਸੂਟ ਲੈਣੇ ਸੂਟ ਲੈਣੇ ਬੰਦ ਕਰ ਦਾਂਗੇ ਅਸੀਂ ਪਰ ਤੁਸੀਂ ਮਿੱਠਾ ਛੱਡ ਦਿਓ।
ਆ ਕਿਆ ਹੋਇਆ? ਰਿਕਵਰ ਨਹੀਂ ਹੈਗਾ ਜਾਂ ਕੁਝ ਵੀ ਨਹੀਂ ਹੈਗਾ।
ਬਾ ਇਹ ਗੱਲ ਕਹਿ ਸਕਦੇ
ਦੁਨੀਆ ਬਦਲ ਜਾਊਗੀ ਜਦ ਮਾਸੀ ਤੇ ਮੰਮੀ ਨੇ ਸੂਟ ਲੈਣੇ ਬੰਦ ਕਰਤੇ ਵਿੱਚੇ ਮੈਂ।
ਇਹ ਕਰ ਨਾ ਅਸੀਂ ਨਹੀਂ ਸੂਟ ਲੈਣੇ ਅੱਜ ਤੇ ਬਾਅਦ ਤੁਸੀਂ ਬਸ ਆ ਮਿੱਠਾ ਛੱਡ ਦਿਓ।
ਰਹਿਣ ਦੇ ਤੁਹਾਡਾ ਕੱਲ੍ਹ ਨੂੰ ਇਹ ਬਲੌਗ ਆ ਜਾਣਾ ਸਾਲਾ ਕੱਪੜਿਆਂ ਵਾਲਾ
ਮੈਂ ਨਹੀਂ ਬੰਦ ਕਰਨੇ।
ਆਹੋ।
ਨਹੀਂ ਬੈਠੋ ਉਹ ਬੈਠੋ ਭਾਈ ਜੈਸਮੀਨ ਦੀ ਗੱਲ ਪਿੱਛੇ ਰਹਿ ਗਈ ਆਪਣੀਆਂ ਸੁਣਾਤੀਆਂ ਤੁਸੀਂ।
ਲੁਧਿਆਣੇ ਕਰਨ ਕਿਆ ਚੱਲੀ ਆ ਤੁਸੀਂ ਹਾਂ। ਹਾਂ
ਮੈਂ ਨਹੀਂ ਸੂਟ ਲੈਣੇ ਬੰਦ ਕਰਨੇ ਮੈਂ ਤਾਂ ਲੈਣੇ ਆ।
ਉਹ ਤੁਹਾਡੀ ਉਮਰ ਆ
ਉਹ ਸੂਟ ਦੀ ਗੱਲ ਨਹੀਂ ਤੂੰ ਦੁੱਧ ਦੀ ਗੱਲ ਸੁਣਾ ਯਾਰ।
ਹਾਂ ਦੁੱਧ ਦੀ ਆਈ ਕਹਿੰਦੇ ਪਾਪਾ ਕਹਿੰਦੇ ਜੇ ਮੈਂ ਕਹਿਤਾ ਵੀ ਰਵਿੰਦਰ ਟੋਬੇ ਦੇ ਪਾਣੀ ਮਤਲਬ ਮਿਕਸ ਕਰਕੇ ਵੀ ਦੁੱਧ ਦਿੰਦਾ ਮੰਨ ਕੇ ਚਲੋ। ਮੈਂ ਪਤਾ ਕਾਹਤੇ ਨਹੀਂ ਯਕੀਨ ਕਰੂੰਗੀ?
ਮੈਨੂੰ ਕਿਸੇ ਨੇ ਜੇ ਕਿਹਾ ਮੈਂ ਮੰਨ ਜਾਵਾਂ?
ਉਹ ਗੱਲ ਤਾਂ ਸੁਣੋ।
ਮੈਂ ਪਤਾ ਕਾਹਤੇ ਯਕੀਨ ਕਰੂੰਗੀ? ਹਾਂ ਹਾਂ ਇੱਕ ਨੇ ਕਿਹਾ ਪਤਾ ਨੀ ਝੂਠ ਹੀ ਬੋਲਦਾ। ਠੀਕ ਆ ਜੇ ਮੈਨੂੰ ਪੰਜ ਛੇ ਹੋਰ ਜਾਣੇ ਆ ਕੇ ਕਹਿਣਗੇ ਉਹ ਵੀ ਉਹ ਵੀ ਸੁਣ ਲਓ।
ਹਾਂ। ਤਾਂ ਹੋਣਾ। ਔਰ
ਜਦ ਤੱਕ ਮੈਂ ਰਵਿੰਦਰ ਨੂੰ ਆਪ ਨਹੀਂ ਨਾ ਦੇਖਦੀ ਵੀ ਟੋਬੇ ਦਾ ਪਾਣੀ ਪਾਉਂਦੇ ਆ ਜਦ ਤੱਕ ਮੈਂ ਇਹਨਾਂ ਨੂੰ ਨਹੀਂ ਕਹੂੰਗੀ।
ਜਦ ਤੱਕ
ਜਦ ਇਹ ਮੈਨੂੰ ਦੇਖ ਕੇ ਤਿੰਨ ਚਾਰ ਵਾਰੀ ਵੀ ਇਹ ਟੋਬੇ ਦਾ ਪਾਣੀ ਪਾ ਰਹੇ ਆ ਫੇਰ ਜੇ ਇੱਕ ਬੰਦੇ ਨੇ ਕਹਿਤਾ ਨਾ ਆ ਕੇ ਵੀ ਹਾਂ ਵੀ ਇਹ ਪਾਉਂਦੇ ਫੇਰ ਮੈਂ ਯਕੀਨ ਕਰੂੰਗੀ ਵੀ ਹਾਂ ਰਵਿੰਦਰ ਗਲਤ ਆ।
ਇੱਕ ਵਾਰ। ਫਿਰ ਹਾਂ
ਇਹਦਾ ਮਤਲਬ ਸਮਝੋ ਤੁਸੀਂ
ਹੁਣ ਪਾਪਾ ਨੂੰ ਦੇਖਿਆ ਮੈਂ ਪਹਾੜਾਂ 'ਚ ਵੀ ਮਿੱਠਾ ਖਾਂਦੇ ਨੇ ਮਾਸੀ ਕੋਲ ਵੀ ਮਿੱਠਾ ਖਾਂਦੇ ਆ।
ਕੁਲਵਿੰਦਰ ਨੇ ਜਿੱਦ ਹੁਣ ਕੁਲਵਿੰਦਰ ਵਾਂਗੂ ਚਾਰ ਪੰਜ ਬੰਦੇ ਜਦ ਕੋਈ ਹੋਰ ਬਾਹਰ ਦੇ ਕਹੂੰਗੇ ਵੀ ਮੈਂ ਤਾਂ ਖਾਂਦਾ ਤਾਂ ਤੁਸੀਂ ਯਕੀਨ ਕਰ।
ਸਾਨੂੰ ਖੁਦ ਦਾ ਪਤਾ ਵੀ ਤੁਸੀਂ ਖਾਂਦੇ
ਅਸੀਂ ਤਾਂ ਅੱਖੀ ਦੇਖਦੇ ਆਂ ਅੱਖੀ ਅੱਖਾਂ ਨਾਲ ਦੇਖਦੇ ਅਸੀਂ
ਅੱਖੀ ਦੇਖਦੇ ਉਹਦੀ
ਸਾਨੂੰ
ਅੱਖਾਂ ਨਾਲ।
ਉਹਨੂੰ ਦੇਖਦੇ ਆ
ਕੁਲਵਿੰਦਰ ਵੀਰੇ ਦੀ ਵੀ ਨਹੀਂ ਲੋੜ ਸਾਨੂੰ ਉਹ ਵੀ ਪਤਾ ਤੁਸੀਂ ਖਾਂਦੇ ਆ।
ਸਾਨੂੰ ਤਾਂ ਲੋੜ ਹੈ ਨਹੀਂ ਅਸੀਂ
ਉਹ ਨਾ ਨਾ ਰਵ ਰਵ ਓਹੋ
ਅੱਖਾਂ ਨਾਲ ਆ ਜਿਹੜੇ ਸਾਡੇ ਰੱਬ ਨੇ ਦੋ
ਵਿੱਕੀ ਕੁਲਵਿੰਦਰ
ਉਹ ਹੌਲੀ ਹੌਲੀ
ਆ ਦਿੱਤੇ ਹੋਏ ਆ।
ਮੇਰੀ ਗੱਲ
ਰਵਿੰਦਰ ਪਤਾ ਇੱਕ ਬਾਨ ਕੋਲ ਦੁੱਧ ਪਾਉਣ ਗਿਆ ਉਹ ਪਤਾ ਕਿਆ ਕਹਿੰਦੀ ਉਹ ਕਹਿੰਦੀ ਦੂਏ ਦਿਨ ਰਵਿੰਦਰ ਨੂੰ ਕਹਿੰਦੀ ਉਹ ਬੀਬੀਆਂ ਹੀ ਆਉਂਦੀਆਂ ਜ਼ਿਆਦਾਤਰ ਦੁੱਧ ਪਾਉਣ ਕਹਿੰਦੀ ਭਾਈ ਜੇ ਤੁਹਾਡੇ ਦੁੱਧ 'ਚ ਰਵਿੰਦਰ ਵੀ ਡੱਡੀ ਆ ਗਈ ਕੱਲ ਇੱਕ ਆਹ, ਕਹਿੰਦਾ ਹੁਣ 70 ਰੁਪਏ ਦੇ ਦੁੱਧ 'ਚ ਡੱਡੀ ਆਉਣੀ ਮਗਰਮੱਛ ਥੋੜੋ ਆਉਣਾ ਕਹਿੰਦਾ
ਕਹਿੰਦੀ ਮਿਲਾਵਟ ਆ।
ਇਹ ਬਹੁਤ ਪੁਰਾਣੀ ਸਕਿੱਟ ਹੈ ਇਹ।
ਹਾਂ ਮੈਂ ਸਮਝ ਗਈ।
ਹਾਂਜੀ।
ਹੱਸਣਾ ਹੀ ਆ ਜਿੱਧਰ ਨੂੰ ਮਰਜ਼ੀ ਖੁਸ਼ ਹੋ ਲਓ ਇਹਦੇ
ਹਾਂ।
ਬਿਲਕੁਲ ਜੀ।
ਤੇ ਕਿਆ ਉਹ ਆ।
ਬਸ ਵੈਸੇ ਬਾਈ ਨੂੰ ਅਸੀਂ ਆਪਣੀ।
ਅੱਖਾਂ ਨਾਲ ਵੀ ਦੇਖਦੇ ਆ ਅਸੀਂ ਕਿਸੇ ਦੀ ਗੱਲਾਂ ਤੇ ਨੀ ਯਕੀਨ ਕਰਦੇ।
ਹਾਂ। ਹੁਣ ਮੈਂ ਕਹਿੰਦਾ ਜਿਹੜਾ ਡੱਬਾ ਪਿਆ ਵਿੱਚ ਰਸਗੁੱਲੇ ਵਾਲਾ ਉਹ ਨਾਲੇ ਚੱਕ ਲੈ ਜਾਓ।
ਖਾਦਾ ਮੈਂ ਖਾਦੀ ਤਾਂ ਦੋ ਰਹਿ ਕੇ ਖਾ ਲੈ ਖਾ ਲੈ
ਖਤਮ ਆ ਖਤਮ ਆ ਦੋ ਆ ਦੋ ਆ।
ਰੱਬੇ ਬਚਾਵੇ ਭਾਈ।
ਸਵੇਰੇ ਖਾ ਲੈ ਸਵੇਰੇ ਖਾਦਾ ਮਿੱਠਾ।
ਨਹੀਂ
ਰੱਬੇ ਬਚਾਵੇ ਸਾਨੂੰ ਤਾਂ ਮਿੱਠੇ ਤੇ।
ਨਹੀਂ ਉਹ ਤਾਂ ਕੁਲਵਿੰਦਰ ਦੀ ਨੂੰ ਤਾਂ ਤੂੰ ਕੱਟ ਦੇ। ਸਾਨੂੰ ਖੁਦ ਹੀ ਪਤਾ ਵੀ ਜਾਂਦੇ
ਹਾਂ।
ਫਿਰ ਇੱਕ ਗਲਤੀ ਤੁਹਾਡੀ ਵੀ ਪੁੱਛੋ ਕਾਹਤੇ ਤੁਹਾਨੂੰ ਪਤਾ ਪਾਪਾ ਮਿੱਠਾ ਖਾਂਦੇ ਹਨਾ ਮ- ਮੱਕੀ ਦੇ ਆਟੇ 'ਚ ਨਹੀਂ ਕਣਕ ਦੇ ਆਟੇ 'ਚ ਮਿੱਠਾ ਹੁੰਦਾ।
ਨਹੀਂ
ਤੁਸੀਂ ਐਂ ਕਰ ਲਿਆ ਕਰੋ ਵੀ ਜੇ ਪਾਪਾ ਮਿੱਠਾ ਖਾਂਦੇ ਅੰਦਰ ਬਾਹਰ ਤੁਸੀਂ ਸਵੇਰੇ ਬੇਸਣ ਦੀ ਰੋਟੀ ਬਣਾ ਕੇ ਦੇ ਦਿਆ ਕਰੋ।
ਬੇਸਣ ਦੀ
ਉਹ ਸ਼ੂਗਰ
ਫਾਇਦਾ ਹੀ ਨਹੀਂ ਉਹਦਾ ਕੋਈ।
ਰੋਟੀ ਬਣਾਤੀ ਪਾਪਾ ਨੇ ਹੋਰ ਮਿੱਠਾ ਨਹੀਂ
ਕੰਟਰੋਲ
ਉਹ ਫਾਇਦਾ ਹੀ ਨਹੀਂ ਉਹਦਾ ਕੋਈ।
ਜਾਣਦੇ ਹਾਂ ਇੱਕ ਬੇਸਣ ਦੀ ਰੋਟੀ ਦੇ ਦਿਆ
ਜਿਹੜੀ ਇੱਕ ਤਾਂ ਡਾਇਰੈਕਟ ਸ਼ੂਗਰ ਲੈਣੀ ਹੈ ਉਹ ਤਾਂ ਮੱਕੀ ਦੀ ਤਾਂ ਹੈ ਵੀ ਜੇ ਕਣਕ ਤੇ ਸ਼ੂਗਰ ਹੋ ਗਈ ਜਿਵੇਂ ਮੈਨੂੰ ਮੰਨ ਕੇ ਚੱਲ ਵੀ ਮੈਨੂੰ ਰੋਟੀ ਖਾਣ ਤੋਂ ਬਾਅਦ ਮੇਰੀ ਸ਼ੂਗਰ ਵਧੀ ਮੈਨੂੰ ਕਣਕ ਤੇ ਪ੍ਰੋਬਲਮ ਆ ਗਈ ਤਾਂ ਮੈਂ ਬੇਸਣ ਦੀ ਰੋਟੀ ਖਾਣ ਖਾਈ ਜਾਵਾਂ ਬਾਹਰ ਮੈਂ ਰਸਗੁੱਲੇ ਜਾਮਣਾ ਇੱਥੇ ਕਹੀ ਜਾਵਾਂ
ਹਾਂ
ਹਾਂ ਮੈਂ ਜਵਾਈ ਤੇ ਹੈਰਾਨ ਆ ਬਸ ਕੈਮਰਾ ਫੜ ਕੇ ਖੜ
ਮੈਨੂੰ ਮੈਦੇ ਦੀ ਰੋਟੀ ਬਣਾ ਕੇ ਦੇਣੀ।
ਨਹੀਂ ਹੈਗਾ ਪਨੀਰ
ਗਏ ਆਏ ਨਹੀਂ ਵੀ ਬਾਪੂ ਨਹੀਂ ਦਿਖਾ
ਸੁਣੋ
ਉਹ ਮੇਰੀ
ਦੇ ਪਾਸੇ
ਆ ਬਈ ਤੇਰਾ ਫਰਜ਼
ਉਹ ਬਾਪੂ ਬਾਪੂ ਵੀ
ਮੈਂ।
ਸੁਣੋ
ਬਣਦਾ ਹੈ।
ਹਾਂ
ਮੇਰੀ ਗੱਲ ਮੇਰੀ
ਪਾਪਾ ਨੂੰ ਟੋਕਿਆ ਕਰ
ਰੁਕੋ ਰੁਕੋ ਤਾਂ ਸਹੀ ਮੈਂ ਅਰਵਿੰਦਰ ਬੋਲਣ ਲੱਗਿਆ ਹਾਂ
ਜਾਂ ਭਾਈ ਤੂੰ ਟੋਕ ਦੇ ਜਾਂ ਪਾਪਾ ਨੂੰ ਟੋਕ ਦੇ।
ਟੋਕ ਪਾਪਾ ਨੂੰ ਟੋਕ
ਮਾੜਾ ਜਿਹਾ ਸੁਣ ਤਾਂ ਲਓ ਮੈਂ ਦੇਖਣਾ ਵੀ ਅਰਵਿੰਦਰ ਰੋਕਦਾ ਕਿੱਦਾਂ ਹੈ।
ਉਹ ਮੈਂ ਹੁਣ
ਉਹ ਮੈਂ ਉਹ ਮੈਂ ਮੈਂ ਤਾਂ ਸਹੀ
ਪਤਾ ਕਿਆ ਚੱਕਰ
ਹਾਂ ਉਹਦੀ ਗੱਲ ਸੁਣ ਲਓ ਉਹਨੂੰ ਵੀ ਪੂਰਾ ਕਰ ਲੈਣ ਦੋ।
ਬੋਲੇ
ਮੈਂ ਤੁਹਾਨੂੰ ਦੱਸ
ਉਹਨੂੰ ਪੂਰਾ ਲੈ।
ਹੁਣ ਬੋਲਦੇ ਨਹੀਂ ਹੱਦ ਹੋ ਗਈ ਦੱਸ।
ਹਾਂ ਇੱਕ ਮਿੰਟ। ਪਤਾ ਗੱਲ ਕਿਆ ਜੀ ਅਹ ਮੈਂ ਤੁਹਾਨੂੰ ਸਹੀ ਗੱਲ ਦੱਸਦਾ ਜੀ।
ਉਹਨੂੰ ਬੋਲਣ ਦਾ ਮੌਕਾ ਦੋ
ਅਹ ਸਾਡੇ ਟੱਬਰ ਤੇ ਹੁਣ ਤੱਕ ਮਾਲਕ ਦੀ ਕਿਰਪਾ ਰਹੀ ਕਿਸੇ ਨੂੰ ਵੀ ਸਾਡੀ ਕਿਸੇ ਵੀ ਅਹ, ਨੂੰ
ਹਾਂ।
ਫੈਮਿਲੀ
ਵੀ ਸ਼ੂਗਰ ਨਹੀਂ ਹੋਈ ਕਿਉਂਕਿ ਗੱਲ ਹੁੰਦੀ ਨੌਲੇਜ ਦੇ ਹੁਣ ਮੈਨੂੰ ਇਸ ਚੀਜ਼ ਦੀ ਨੌਲੇਜ ਹੀ ਨਹੀਂ ਹੈ ਮੈਨੂੰ ਅਹ, ਮਿੱਠੇ ਦਾ ਜ਼ਰੂਰ ਪਤਾ ਵੀ ਭਾਈ ਮਿੱਠਾ ਸ਼ੂਗਰ ਪਰ ਜ਼ਿਆਦਾ ਅਟੈਕ
ਹਾਂ। ਹਾਂ।
ਖਰਾਬ ਕਰ
ਕਰਦਾ
ਹਾਂ।
ਤੁਸੀਂ ਬਸ ਐਂ ਕਹਿ ਦੋ ਵੀ ਡੈਡੀ ਜੀ ਅਸੀਂ ਤੁਹਾਡੀ ਗੱਲ ਸਾਰੀ ਮੰਨਦੇ ਤੁਸੀਂ ਵੀ ਸਾਡੀ ਮੰਨੋ ਮਿੱਠਾ ਨਾ ਖਾਇਆ ਕਰੋ ਬਸ
ਹਾਂ
ਵੀ ਹੁਣ ਮੰਮੀ ਜੀ ਨਾਲੋਂ ਜ਼ਿਆਦਾ ਡੈਡੀ ਜੀ ਕਿਹਦੀ ਮੰਨਣਾ
ਲੈ ਦੇਖ ਆਹ ਦੇਖ ਲਓ ਦੇਖ ਲਓ
ਸੁਣੀ ਸੁਣੀ ਸੁਣੋ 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 ਸੁਣੋ
ਉਹ ਲਾ ਗੱਲ ਉਹਨੇ ਕਹਿ ਤਾਂ ਦਿੱਤੀ।
ਹਾਂਜੀ।
ਹਾਂ ਹਾਂ।
ਸੁਣੋ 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 ਜਿੰਨੇ ਵੀ ਉਹਦੇ ਟੱਬਰ 'ਚ ਬੈਠੇ ਆ ਮੈਂ ਤਾਂ ਕਹਿੰਦਾ ਵੀ ਕਮਲੇ ਆ ਸਾਰੇ।
ਹਾਂ।
ਜਿਹੜੀ ਗੱਲ ਦਾ ਪਤਾ ਹੀ ਨਹੀਂ ਹੁੰਦਾ ਉਹਦੇ ਪਰ ਡਿਸਕਸ਼ਨ ਕਰਨ ਲੱਗੇ ਹੋ ਤੁਸੀਂ।
ਅੱਛਾ ਮਤਲਬ
ਹਾਂ।
ਤੁਹਾਨੂੰ ਨੌਲੇਜ ਨਹੀਂ ਹੈਗੀ। ਸੁਣੋ ਮੇਰੀ ਗੱਲ। ਜਦੋਂ ਨੌਲੇਜ ਆ ਹੁਣ ਉਹ ਉਹ ਜਿਹੜੇ ਸਬਸਕ੍ਰਾਈਬਰ ਜੇ ਕੋਈ ਉਹਦੇ 'ਚ ਡਾਕਟਰ ਬੈਠਾ ਕੋਈ ਨਰਸ ਬੈਠਾ ਹੋਇਆ ਕੋਈ ਹੋਰ ਸਟਾਫ ਹੋਇਆ ਉਹ ਮੇਰੀ ਗੱਲ ਨੂੰ ਸਮਝਣਗੇ। ਜਿਹੜੀ ਤੁਸੀਂ ਕਣਕ ਖਾਂਦੇ ਆ ਉਹ ਹੈਗੀ ਉਹਨੂੰ ਕਹਿੰਦੇ ਆ ਕਾਰਬੋਹਾਈਡਰੇਟ।
ਹਾਂ।
ਜਦੋਂ ਕਾਰਬੋਹਾਈਡਰੇਟ ਨੇ ਤੁਹਾਡੇ ਐਂਟਰ ਕਰਨਾ ਅੰਦਰ ਹਲਕ ਤੋਂ ਥੱਲੇ ਚਲੇਗੀ ਅਗਲੇ 10 ਮਿੰਟ ਵਿੱਚ ਉਹਨੇ ਟੋਟਲ ਦੀ ਟੋਟਲ ਨੇ ਸ਼ੂਗਰ ਵਿੱਚ ਕਨਵਰਟ ਹੋ ਜਾਣਾ।
ਹੂੰ।
ਟੋਟਲ ਆਹ ਚੀਨੀ ਪਈ ਆ ਜਿਹੜਾ ਇੱਕ ਪੇੜਾ ਉਹ ਚੀਨੀ ਨਹੀਂ ਖਾ ਰਹੇ ਆ ਤੁਸੀਂ ਇਹ ਨਾ ਸੋਚੋ ਉਹਦੇ ਨਾਲ ਇਹ ਜਿਹੜੀ ਜਿੰਨੀਆਂ ਵੀ ਚੀਜ਼ਾਂ ਕਾਰਬੋਹਾਈਡਰੇਟ ਹੈ ਮੱਕੀ ਤੁਹਾਡੀ ਕਾਰਬੋਹਾਈਡਰੇਟ ਹੈ ਚੌਲ ਤੁਹਾਡੇ ਕਾਰਬੋਹਾਈਡਰੇਟ ਹੈ।
ਹੂੰ।
ਤੁਹਾਨੂੰ ਚੀਨੀ ਤਾਂ ਦਿਖੀ ਜਾਂਦੀ ਬਾਹਰ ਤੇ ਖਾ ਹੁੰਦੀ ਮੈਨੂੰ। ਠੀਕ ਹੈ ਨਾ? ਉਹ ਨਹੀਂ ਦਿਖਦੇ ਜਿਹੜੀ ਆਪਾਂ ਰੋਟੀਆਂ ਖਾਂਦੇ ਸਾਰਾ ਕੁਝ ਉਹ ਵੀ
ਉਹ ਤਾਂ
ਕਰੇਲੇ ਦਾ
ਉਹੀ ਚੀਜ਼ ਹੈ
ਸਿੱਧੀ ਐ ਯਾਰ।
ਜੂਸ ਬਣਾ ਕੇ ਦਿੱਤਾ ਕਰ।
ਉਹ ਤਾਂ ਸਿੱਧੀ ਐਨ ਸ਼ੂਗਰ ਆ ਉਹ ਤਾਂ ਪਿਓਰ ਸ਼ੂਗਰ ਹੈ ਚੀਨੀ ਦੀ ਸ਼ੂਗਰ ਹੈ ਨਹੀਂ ਨਹੀਂ ਇੱਕ ਨਹੀਂ ਉਹ ਮਿੱਠਾ ਤਾਂ ਡਾਕਟਰ
ਉਹ ਨਾ ਉਹ ਤੈਨੂੰ ਪਤਾ ਨਹੀਂ ਗੱਲ ਦਾ। ਪਤਾ ਨਹੀਂ ਗੱਲ ਨਾ ਤੈਨੂੰ ਗੱਲ ਕਰੀ ਡਾਕਟਰ ਕਾ
ਵਿੱਕੀ
ਮੇਰੀ ਗੱਲ ਸੁਣ।
ਡਾਕਟਰ ਕਾ ਕੰਸਰਨ ਕਰੀ ਫਿਰ ਮੈਂ ਪਹਿਲਾਂ
ਵਿੱਕੀ
ਉਹ ਮੈਂ ਮੈਂ ਗੱਲ ਮੈਨੂੰ ਮੈਨੂੰ ਵੀ ਡਾਕਟਰ ਨੇ ਕਹੀ
ਗੱਲ ਕਹਿ ਕੇ ਹਟਿਆ।
ਵਿੱਕੀ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਡਾਕਟਰ ਨੇ ਮੈਨੂੰ ਕਿਹਾ ਵੀ ਤੇਰੀ ਸ਼ੂਗਰ 200 ਤੱਕ ਜਾਂਦੀ ਇੱਕ ਰੋਟੀ ਖਾ ਕੇ ਮੰਨ ਲੈ।
ਹਾਂ ਹਾਂ
ਉਹਨੇ ਮੈਨੂੰ ਮਿੱਠਾ ਜਮੀ ਬੰਦ ਕਰਤਾ ਕਹਿੰਦਾ ਤਾਂ ਮਿੱਠਾ ਨਹੀਂ ਖਾਣਾ ਰੋਟੀ ਖਾਈ ਜਾ।
ਹੂੰ
ਰੋਟੀ ਉਹਨੇ ਮੇਰੀ ਬੰਦ ਨਹੀਂ ਕਰੀ ਉਹਨੂੰ ਪਤਾ ਵੀ ਜੇ ਸ਼ੂਗਰ ਖਾਊਂਗਾ ਤਾਂ 200 ਤੋਂ ਵੀ ਪਲੱਸ ਹੋ ਜਣੀ।
ਉਹ ਫਿਰ ਫਿਰ ਹਾਂ ਸੁਣੀ ਫਿਰ ਤੈਨੂੰ ਹੁਣ ਤੈਨੂੰ ਇਹ ਨਹੀਂ ਪਤਾ ਗੱਲ ਦਾ ਵੀ ਉਹਨਾਂ ਨੇ ਸਾਡੇ ਦਿਮਾਗ ਪੜੇ ਵੇ ਹੁੰਦੇ ਆ। ਉਹਨਾਂ ਨੇ ਤੇਰੀ ਕੋਈ ਨਾ ਕੋਈ ਡਾਈਟ ਘੱਟ ਕਰਨੀ ਆ। ਉਹਨੇ ਤੇਰੀ ਸ਼ੂਗਰ ਵਾਲੀ ਡਾਈਟ ਘੱਟ ਕਰਾ ਤੀ।
ਡਾਇਟ ਲੈ ਮੈਂ ਤਾਂ ਉਹਨੂੰ ਮੈਂ ਪਹਿਲਾਂ ਹੀ ਕਿਹਾ ਤੇ ਮਿੱਠਾ ਤਾਂ ਮੈਂ ਖਾਂਦੀ ਨਹੀਂ ਮੈਂ ਨਾ ਚਾਹ ਪੀਵਾਂ ਨਾ ਦੁੱਧ ਪੀਵਾਂ ਮਿੱਠਾ।
ਮੇਰਾ ਫੋਨ ਦੇ ਦਿਓ ਮੈਂ ਡਾਕਟਰ ਨੂੰ ਫੋਨ ਲਾਉਣੀ
ਫੇਰ ਫੇਰ ਵੀ ਜੇ ਤੇ ਤੂੰ ਹਾਂ ਕਹਿ ਫਿਰ ਉਹਨੇ ਤੇਰੀ ਅੱਧੀ ਰੋਟੀ ਕਰ ਦੇਣੀ ਆ ਵੀ ਰੋਟੀ ਅੱਧੀ ਕਰ ਲੈ।
ਉਹ ਚੱਲ ਉਹਨਾਂ ਨੇ ਮੈਨੂੰ ਇੱਕੇ ਗੱਲ ਕਹਿ ਕੇ ਖਹਿੜਾ ਛਡਾ ਲਈ ਕਹਿੰਦਾ ਜਾਂ ਤਾਂ ਗੋਲੀ ਖਾ ਲੈ ਜਾਂ 10 ਕਿਲੋ ਵਜਨ ਘਟਾ ਲਾ।
ਆਪਣਾ ਹੀ ਦੇ ਦਿਓ।
ਹਾਂ।
ਮੈਂ ਵਜਨ ਘਟਾ ਲਿਆ ਮੈਂ ਚੱਕਰਾਂ 'ਚ ਪੈ ਗਿਆ।
ਹੁਣ ਚੱਕਰ ਆਈ ਜਾਂਦੀ ਹੈ
ਚਲੋ ਚੱਲੀਏ ਜੀ। ਉਹ ਆ ਜਾ ਚੱਲ ਜੈਸਮੀਨ ਉੱਠ ਚਲੋ ਚੱਲੀਏ।
ਕਾਹਨੂੰ ਚੱਜ ਨਾਲ ਕਾਹਨੂੰ ਚੱਜ ਨਾਲ ਪੰਗੇ ਲੈਂਦਾ
ਆ ਦੇਖ ਲੈ ਮੈਂ ਦੋ ਡਾਕਟਰ ਆ ਮੇਰੇ ਕੋਲ ਹੁਣ ਫੋਨ ਲਾ ਲੈਣਾ ਤਾਂ ਮੈਂ ਉਹਨਾਂ ਨੂੰ।
ਲਾ ਜਾ
ਇਹ ਨਹੀਂ ਨਹੀਂ ਇਹ ਨਹੀਂ ਨਹੀਂ
ਰਹਿਣ ਦੇ ਉਹ ਚਲੋ ਠੀਕ ਆ ਜੀ। ਉੱਠ ਉੱਠ ਉੱਠ।
ਆ ਕੇ ਲਾਉਣੀ ਆ ਕੇ ਆ ਕੇ ਲਾਉਣੀ ਆ।
ਉਹ ਚੱਲ।
ਆ ਜਾਓ। ਤੁਹਾਡੇ ਉਹਨਾਂ ਡੱਬਾ ਇੱਕ ਹੋਰ ਲਿਆਉਣਾ ਮੈਂ ਮਠਿਆਈ ਦਾ।
ਆ ਕੇ ਲਾਉਣੇ।
ਇਹ ਸਤਿ ਸ੍ਰੀ ਅਕਾਲ ਬੁਲਾਓ
ਸ਼ੂਗਰ ਫ੍ਰੀ ਸ਼ੂਗਰ ਫ੍ਰੀ ਮਠਿਆਈ ਵੀ ਆਉਂਦੀ ਹੈ
ਤੁਹਾਨੂੰ ਤਾਂ ਮੈਂ ਦੱਸਦੀ ਆ ਜਿਹੜੇ ਕਹਿ ਨਹੀਂ ਸਕਦੇ ਵੀ ਖਾਇਆ ਨਾ ਕਰੋ।
ਉਹ ਮੈਂ
ਉਹਨੂੰ ਪਤਾ ਹੀ ਨਹੀਂ। ਜਿਹੜੀ ਗੱਲ ਦੀ ਨੌਲੇਜ ਨਹੀਂ ਜੇ ਮੈਂ ਦੋ ਸਵਾਲ ਮੂਹਰੇ ਤੇ ਰੱਖਤੀ ਫੇਰ ਵੀ ਸ਼ੂਗਰ ਪਿਆ
ਮੈਂ ਤਾਂ ਭਾਈ ਮਿੱਠੇ ਤੇ ਕਹਿ ਸਕਦਾ।
ਤੁਸੀਂ ਤੁਹਾਨੂੰ ਪਤਾ
ਹਾਂ।
ਨਹੀਂ।
ਵੀ ਅਸੀਂ ਚਾਰ ਪੰਜ ਜਿਹੜੇ ਮੂਰਖ ਆ ਜਿਹੜੇ ਪਾਪਾ ਨੂੰ ਐ ਕਰ ਰਹੇ ਆ ਵੀ ਪਾਪਾ ਨਾ ਖਾਓ।
ਨਹੀਂ। ਫੇ ਹੁਣ ਇੱਕ ਅੱਧਾ ਬੰਦਾ ਸਪੋਰਟ ਮਾ ਵੀ ਚਾਹੀਦਾ ਖੜਾ ਵੀ
ਆਏ ਤਾਂ ਕਹੇ ਵੀ ਇੱਕ ਬੰਦਾ ਕਹੇ ਮੈਂ ਜ਼ਹਿਰ ਖਾਣੀ ਆ ਚਾਰ ਉਹਨੂੰ ਰੋਕੇ ਇੱਕ ਕਹੇ ਵੀ ਤੂੰ ਬਸ ਖਾ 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 ਉਹ ਕੰਮ ਆ ਤੁਹਾਡਾ।
ਚਲੋ ਚੱਕੋ ਬੈਗ ਬੂਗ ਦੇ।
ਚਲੋ।
ਬਾਈ
ਆ ਜਾ ਆ ਜਾ ਛੇਤੀ ਕਰ ਛੇਤੀ ਕਰ। ਗੱਡੀ ਸਟਾਰਟ ਹੈ ਖੜੀ ਥੱਲੇ।
ਪਾਣੀ ਦੀ ਬੋਤਲ ਲੈਣੀ ਆ ਮੈਂ ਉਹ
ਪਾਣੀ ਦੀ ਬੋਤਲ ਵੀ ਲੈ ਲਓ।
ਤੁਸੀਂ ਚੱਕ ਲਓ ਬੈਗ ਰਵਿੰਦਰ ਨੂੰ ਫੋਨ
ਲੱਭ।
ਆ ਪੁੱਤ ਬੈਗ ਚੱਕ ਲੈ ਰਵਿੰਦਰ
ਚਲੋ ਫਿਰ ਤੁਹਾਨੂੰ ਗਾਹਾਂ ਹੀ ਮਿਲਦੇ ਚੱਲ ਕੇ।
ਆਹੋ ਆਹੋ ਅੱਗੇ ਮਿਲਦੇ ਆ ਜਾ ਕੇ।
ਜਾਣ
ਹਾਂ।
ਮਾਸੀ ਗਲਾਸ ਲੈ ਕੇ ਆ।
ਲੈ ਸੰਦੀਪ
ਬਾਏ।
ਤਾਂ ਆਹ ਗੱਡੀ ਲਿਜਾਣੀ ਆਪਣੀ।
ਤਾਂ ਜਾਣਾ ਨਹੀਂ ਰਹਿਣ ਦੇ।
ਜਾਣਾ ਨੀ? ਰਾਹ ਰੀਤਾ
ਇਹ ਲੈ ਚਲੋ ਬਾਏ
ਬਾਏ।
ਪਾਣੀ ਕਰ ਲੈਂਦੇ ਕਿ ਮਿੱਠੀ ਚੀਚੀ ਆ ਗਈ। ਮੈਂ ਨੋ ਵੀ ਨੋ ਤੁਸੀਂ ਗੱਡੀ ਚਲਾ ਲਓ ਥੋੜੀ
ਰੱਖੀ ਦੇ ਪਾਪਾ।
ਚਲੋ ਠੀਕ ਆ ਜੀ ਮਿਲਦੇ ਤੁਹਾਨੂੰ ਗਾਹਾਂ ਚੱਲ ਕੇ।
ਲਓ ਜੀ ਬੂਆ ਜੀ ਵਾਸਤੇ ਹੁਣ ਫਰੂਟ ਲੈ ਜੀਏ ਕੋਈ ਚਾਚਾ ਜੀ ਕਹਿੰਦੇ ਵੀ ਮਠਿਆਈ ਨਾਲ ਦਾ ਫਰੂਟ ਚੰਗਾ।
ਹਾਂ ਇਹ ਆਪਾਂ ਹੈਗੇ ਕਿੱਥੇ ਇਹ?
ਹਾਂ? ਹੁਣ ਆਪਾਂ ਖੜੇ ਆ ਇਹ ਇੱਕ ਰੋਡ ਤਾਂ ਚੱਲ ਜਾਂਦਾ ਇੱਧਰ ਨੂੰ ਇਹ ਝਾੜ ਸਾਹਿਬ ਨੂੰ। ਨਾ ਝਾੜ ਸਾਹਿਬ ਕਹਤਾ ਸੌਰੀ ਇਹ ਮਾਛੀਵਾੜੇ ਨੂੰ।
ਅੱਛਾ। ਮਾਛੀਵਾੜੇ ਨੂੰ।
ਹਾਂ ਆਹ ਚੱਲ ਜਾਂਦਾ ਇਹ ਅਹ, ਸਮਰਾਲੇ ਨੂੰ ਇੱਧਰ ਨੂੰ ਜਿਹੜਾ ਇੱਧਰ ਨੂੰ ਜਾਂਦਾ ਏ।
ਮਾਛੀਵਾੜੇ ਉਹੀ ਦਸਮ ਪਿਤਾ ਦੀ ਧਰਤੀ ਵਾਲਾ।
ਹਾਂ। ਹਾਂ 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 ਹਾਂ। ਤੇ ਉਹ ਉਹਦੇ ਸਾਹਮਣੇ ਲੱਗਿਆ ਵਾ ਬੋਰਡ ਉਹ ਦੇਖ।
ਹਾਂ ਸ਼੍ਰੀ ਚਰਨ ਕਮਲ ਸਾਹਿਬ ਠੀਕ ਹੈ।
ਠੀਕ ਹੈ ਨਾ? ਚਰਨ ਕਮਲ ਸਾਹਿਬ।
ਆਪਾਂ ਗਏ ਸੀ ਟਰਾਲੀ ਲੈ ਕੇ।
ਹਾਂ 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 ਉਧਰ ਨੂੰ ਜਾਂਦਾ ਇਹ ਰੋਡ। ਤੇ ਬਾਕੀ ਇੱਧਰ ਨੂੰ ਜਿੱਧਰ ਨੂੰ ਹੁਣ ਆਹ ਰੋਡ ਜਾਂਦਾ ਇਹ ਜਾਂਦਾ ਸਿੱਧਾ ਲੁਧਿਆਣੇ ਨੂੰ ਨੀਲੋ ਵਾਲਾ ਰੋਡ।
ਆਪਾਂ ਸਿੱਧਾ ਜਾਣਾ।
ਆਪਾਂ ਸਿੱਧਾ ਜਾਣਾ ਹੈ। ਹੁਣ ਕਿਆ ਲੈਣਾ ਏ?
ਕੇਲੇ ਕਿਆ ਰੇਟ ਅੰਕਲ ਜੀ?
ਸੌ ਦਾ ਦੋ ਕਿੱਲੋ ਬੇਟਾ।
100 ਦੇ 2 ਕਿਲੋ।
ਹਾਂ ਬੇਟਾ।
ਅੰਗੂਰ।
ਉਹ 40 ਰੁਪਏ ਪਾਈ ਨੇ ਬੇਟਾ 140 ਰੁਪਏ ਕਿਲੋ ਨੇ। ਸੇਬ ਨਹੀਂ ਹੈ ਕੋਈ ਸੇਬ।
ਸੇਬ ਉੱਧਰ ਛੋਟੇ ਛੋਟੇ ਤਾਂ ਹੈਗੇ।
ਸੇਬ ਛੋਟੇ ਆ। ਸੇਬ ਛੋਟੇ ਆ ਨਾ।
ਆ ਫਿਰ ਲੈ ਲੈਂਦੇ ਹੋ।
ਅੰਗੂਰ ਆ, ਅ, ਕੇਲੇ?
ਹਾਂ।
ਚੱਲ ਠੀਕ ਆ।
ਦੇ ਦੋ ਅੰਕਲ ਕੇਲੇ।
ਕਿਲੋ ਨੂੰ ਕੇਲੇ ਚੜ ਜਾਂਦੇ ਆ ਕਿ ਜੀ? ਕਿਲੋ ਨੂੰ?
ਕਿਲੋ ਚ ਕਿੰਨੇ ਚੜ ਜਾਂਦੇ ਆ?
ਬੇਟਾ ਜਿਵੇਂ ਆ ਹਲਕੇ ਨੇ ਵੱਧ ਚੜ ਜਾਣਗੇ ਵਜਨਦਾਰ ਘੱਟ ਜਾਣਗੇ।
ਆਈਡੀਆ ਜਾਂ ਜੀ ਬੜ ਆਹ ਬੜੇ।
ਆ ਆ ਆ ਛੜਵਾ ਲਓ ਫਿਰ।
ਆਈ ਕਿੰਨੇ ਚੜ ਜੂਗੇ ਜੀ?
ਸਾਫ਼ ਵੀ ਆ।
ਇਹ ਚੜ ਜਾਣਗੇ ਅੱਠ
8 ਦੇਖਿਓ ਤਾਂ ਰੱਖ ਕੇ ਕਿੰਨੇ ਆ ਜੀ ਇਹ?
2 4 6 8।
10 12 14
14 ਕੇਲੇ ਆ ਇਹ। ਇਹ ਹੋ ਗਏ 1.5 ਕਿਲੋ ਦੇ ਉੱਪਰ ਆ ਜੀ।
ਹਾਂ ਜੀ ਇੱਕ ਕਿਲੋ ਪਊਗਾ ਇੱਕ ਕਿਲੋ 700 ਗ੍ਰਾਮ।
2 ਕਿਲੋ ਕਰ ਦੋ। ਆ ਪੱਕ
ਉਹ ਦੇਖਿਓ ਉੱਪਰ ਚਿੜੀਆਂ ਚਿੜੀਆਂ।
ਹੂੰ।
ਦੇਖੋ।
ਚਿੜੀਆਂ ਤਾਂ ਹੁਣ ਨਹਿਰ 'ਤੇ ਫਿਰਦੀਆਂ ਏ। ਤੇ ਇੱਧਰ ਟੈਡੀ ਬੀਅਰ ਲਾਏ ਵੀ ਆ ਜੀ। ਬਾ ਇੱਥੇ ਇੱਕ ਮਾਰਕੀਟ ਜੀ ਮਿਲਣੀ ਤੁਹਾਨੂੰ ਇਸ ਰੋਡ ਪਰ, ਨੀਲੋ ਵਾਲੇ ਰੋਡ ਪਰ। ਅੱਗੇ ਕਿਤੇ ਮਾਰਕੀਟ ਨਹੀਂ ਹੈ, ਜਾਂ ਫਿਰ ਲੁਧਿਆਣੇ ਜਾ ਕੇ ਹੀ ਆ।
ਹਾਂ ਮੈਂ ਗੋਲ ਗੱਪੇ ਖਾਣੇ ਤੇ।
ਗੋਲ ਗੱਪੇ ਹੁਣ ਕਿੱਥੇ?
ਤੇ ਕਿਵੇਂ ਮੈਨੂੰ ਕਰੀ ਜਾਂਦੇ ਹੋ ਤੁਸੀਂ ਤਾਂ ਭਾਈ।
ਹਾਂ।
ਤੁਹਾਨੂੰ ਪਹਿਲਾਂ ਕਿਹਾ ਤਾਂ ਮੈਂ ਤੁਰਨ ਲੱਗੀ ਆ ਫਿਰ ਤੁਸੀਂ ਹੀ ਚਮਕੌਰ ਖਿਲਾ ਦਿੰਦੇ।
ਉਹ ਹੁਣ ਹੈ ਹੀ ਨਹੀਂ ਉਰੇ, ਮੈਂ ਕਿੱਥੇ ਉਹ ਮੈਨੂੰ ਹੁਣ ਕਿਆ ਪਤਾ ਤੂੰ ਦੱਸ।
ਬਸ ਠੀਕ ਆ ਤੁਹਾਨੂੰ ਤਾਂ ਕੁਝ ਪਤਾ ਹੀ ਨਹੀਂ ਪੈਸੇ ਦੇ ਦਿਓ
ਉਹ ਪੀ ਲਾ, ਆਹ ਨੀ- ਆਹ ਨਿੰਬੂ ਪਾਣੀ ਪੀ ਲੈਂਦੇ ਆ। ਪੀਣਾ?
ਪੀ ਲਿਓ ਆਪੇ। ਦੇ ਦਿਓ ਤੁਸੀਂ ਪੈਸੇ ਦੇ ਦਿਓ।
ਪੀ ਲੈਂਦੇ ਆ। ਤੇ ਹੁਣ ਕੇਲੇ ਲੈਣੇ ਕੱਲੇ? ਹਾਂ।
ਪਹਿਲੇ ਦੇ ਦਿਓ।
ਠੀਕ ਆ।
ਗੋਲ ਗੱਪੇ ਖਿਲਾ ਨਹੀਂ ਹੁੰਦੇ ਪਏ ਕਰਿਆ ਗੱਲ ਤਾਂ ਤੁਸੀਂ ਮੇਰੇ ਨਾਲ।
ਤੈਂ ਹੁਣ ਕੇਲੇ ਦਵਾ। ਕਿਆ ਗਲਤ ਕਰਿਆ ਮੈਂ?
ਤੁਹਾਨੂੰ ਮੈਂ ਘਰ ਤੇ ਪਹਿਲਾਂ ਕਹਿ ਕੇ ਤੁਰੀ ਆ ਵੀ ਮੈਂ ਗੋਲ ਗੱਪੇ ਖਾਣੇ ਆ ਮੈਨੂੰ ਕਹਿੰਦੇ ਚੱਲ ਚੱਲ ਅੱਗੇ ਦਵਾ ਦਿੰਦਾ।
ਉਹ ਹੁਣ ਗੋਲ ਗੱਪੇ ਮੈਡਮ ਉਰੇ ਹੈ ਹੀ ਨਹੀਂ।
ਚਮਕੌਰ ਹੈਗੇ ਤੇ।
ਹਾਂ।
ਚਲੋ ਚੱਲੀਏ ਚਮਕੌਰ ਮੋੜੋ ਗੱਡੀ।
ਹੁਣ 10 ਕਿਲੋਮੀਟਰ ਪਿੱਛੇ ਨੂੰ ਚੱਲੀਏ।
ਫਿਰ ਯਾਰ ਤੇ ਕਿਆ ਕੰਮ ਕਰਤਾ ਮੰਨੋ ਫਿਰ ਗਲਤੀ ਵੀ ਤੁਹਾਡੀ ਕਹਿ ਦੋ ਗਲਤੀ ਹੈ ਮੇਰੀ।
ਗੋਲ ਗੱਪੇ ਦਾ ਅਚਾਰ ਨਹੀਂ ਮੈਂ ਮੰਨਦਾ ਤੇਰੀ ਅਮ, ਵੀ ਤੇਰੀ ਗਲਤੀ ਆ।
ਕਹੋ ਮੇਰੀ ਗਲਤੀ ਆ ਫਿਰ।
ਉਹ ਆਹੋ, ਹੁਣ ਉੱਥੇ ਚਮਕੌਰ ਨਹੀਂ ਖੜਾ ਹੋਏ। ਗਾਹਾਂ ਖੜਾ ਦੂੰਗੇ ਤੈਨੂੰ ਟੈਨਸ਼ਨ ਨਾ ਲੈ। ਹੁਣ 10 ਰੁਪਏ ਦੇ ਗੋਲ ਗੱਪੇ ਨਹੀਂ ਖਾ ਹੋਣੇ ਤੇ ਪਿੱਛੇ ਨੂੰ 10 ਕਿਲੋਮੀਟਰ ਪਿੱਛੇ ਨੂੰ ਜਾਣਾ ਪੈਣਾ। ਹੈਂ? ਚੱਲ ਗਾਹਾਂ ਜਾ ਕੇ ਖਾ ਲਈ। ਚੱਲ ਹੁਣ ਮੂੰਹ ਜਿਹਾ ਸਿੱਧਾ ਕਰ ਲਾ। ਕੱਢੀ ਦੰਦ ਜੇ ਮਾੜਾ ਜਿਹਾ ਕੱਢੀ ਕੱਢੀ। ਹਾਂ।
ਮੈਂ ਖੁਸ਼ ਹੀ ਰਹਿੰਦੀ ਆ।
ਹਾਂ, ਠੀਕ ਆ, ਖੁਸ਼ ਰਹਿਣਾ ਚਾਹੀਦਾ। ਚਲੋ ਫੇਰ ਹੁਣ ਗਾਹਾਂ ਜਾ ਕੇ।
ਹਾਂ।
ਉਧਰ ਉਹ ਮਾਰਦੀ ਹਾਕਾ ਗੱਡੀ 'ਚ ਬੈਠੀ।
ਚੀਜੀ ਲਿਆ ਦੇ ਮੈਨੂੰ।
ਉਹਨੇ ਚੀਜ਼ੀ ਖਾਣੀ ਹੈ, ਕਿਆ ਖਾਣਾ ਉਹਨੇ?
ਹਾਂ ਨੇ ਇੱਥੇ ਤੇ ਪਕੌੜੀਆਂ ਜੀਆਂ ਲੈਣੀਆਂ।
ਚਲੋ ਫਿਰ ਹੁਣ ਉਹਨੂੰ ਦੇ ਦਈਏ ਸ਼ੁਭ ਨੂੰ ਕੋਈ ਚੀਜ਼ ਲੈ ਕੇ, ਫੇਰ ਗਾਹਾਂ ਲੁਧਿਆਣੇ ਚੱਲਦੇ ਆ।
ਪਹੁੰਚ ਗਏ ਜੀ ਬੂਆ ਕੋਲ ਫੁੱਲ ਲੈ ਕੇ।
ਹਾਂ।
ਜੀ ਸਤਿ ਸ਼੍ਰੀ ਅਕਾਲ ਵਧਾਈਆਂ ਨਾਲ ਤੁਹਾਨੂੰ ਗੱਡੀ ਦੇ ਦਾਂ ਹਾਂ
ਗੱਡੀ ਕਰਕੇ ਤਾਂ ਆਇਆ।
ਬੂਆ ਸਤਿ ਸ਼੍ਰੀ ਅਕਾਲ। ਫੁੱਲ ਲੈ ਕੇ ਆਈ ਆ।
ਥੈਂਕ ਯੂ
ਉਹ ਮਠਿਆਈ ਦਾ ਡੱਬਾ ਚੱਕ ਲਿਆ।
ਬੂਆ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਸਤਿ ਸ਼੍ਰੀ ਅਕਾਲ ਬੂਆ ਜੀ।
ਲੈ ਲਿਆ ਲੈ ਲਿਆ ਲੈ ਲਿਆ।
ਹੋਰ ਠੀਕ ਆ ਜੀ?
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਵੀਰੇ ਹੋਰ ਠੀਕ ਹੋ
ਭੈਣ ਮੇਰੀ ਇਹ ਸਤਿ ਸ੍ਰੀ ਅਕਾਲ। ਤੂੰ ਸੁਣਾ ਕੇ ਮੈਂ ਅੱਜ ਤਾਂ ਠੀਕ ਹੈ ਠੀਕ ਠਾਕ ਆ?
ਬਸ ਠੀਕ ਠਾਕ ਹਾਂਜੀ ਹਾਂਜੀ ਠੀਕ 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 ਠੀਕ
ਚਲੋ ਵੀ ਆ ਜਾਓ ਅੰਦਰ ਨੂੰ।
ਪਾਪਾ ਵੀ।
ਠੀਕ ਠੀਕ ਜਾਮ ਚ ਫਸ ਗਏ ਤੁਹਾਡੇ ਲੁਧਿਆਣੇ ਚ ਜਾਮ ਲੱਗ।
ਲੱਗਦਾ ਕੁਛ
ਲੱਗਦਾ ਸ਼ਾਮ ਵਕਤ ਤਾਂ ਲੱਗਦਾ।
ਕਦੇ ਬਸ ਫਿਰ ਉਹਦੇ ਵਿੱਚ ਹੀ ਫਸ ਗਏ।
ਹੋਰ ਕੀ ਹਾਲ ਹੈ? ਫਸ ਗਏ ਐਸੇ ਜਾਮ ਚ ਗੱਡੀ ਅਸੀਂ ਕਦੇ ਕਿੱਧਰ ਨੂੰ ਪਾ ਲਈ ਕਦੇ ਆਏ ਹੋਏ ਕਰ ਵੀ ਸਿਮਰਨ ਨੂੰ ਫੋਨ ਕਰਕੇ ਪੁਲਿਸ ਵਾਲੇ ਤੇ ਖਹਿੜਾ ਛਡਾਉਣਾ ਪੈਣਾ ਸਾਨੂੰ ਤਾਂ।
ਹੂੰ ਕਿਉਂ?
ਪੁਲਿਸ ਵੀ ਬਹੁਤ ਖੜੀ ਰਾਤ ਚ ਅਸੀਂ ਰੌਂਗ ਸਾਈਡ ਗੱਡੀ ਪਾ ਲਈ।
ਵੋਟਾਂ ਪੈਣੀਆਂ ਨੇ ਡਬਲ ਡਿਊਟੀਆਂ ਲੱਗੀਆਂ ਹੋਈਆਂ ਨੇ ਸਿਮਰਨ ਵੀ ਹੁਣ ਕੱਪੜੇ ਬਦਲਣ ਆਊਗਾ ਬਸ ਮਿਲ ਕੇ ਜਾਊਗਾ ਸਾਨੂੰ।
ਹਾਏ
ਅੱਛਾ ਅੱਛਾ ਜੀ।
ਡਿਊਟੀ ਆ।
ਹਾਏ
ਹਾਂ।
ਬਸ ਕਿਆ ਕਰੀਏ।
ਭੈਣ ਮੇਰੀ ਏ, ਪਹਿਲਾਂ ਤਾਂ ਤੈਨੂੰ ਵਧਾਈਆਂ ਤੇਰੀ ਗੱਡੀ ਦੀਆਂ।
ਬਹਿ ਜਾ ਬਹਿ ਜਾ। ਤੁਹਾਨੂੰ ਵੀ ਵਧਾਈਆਂ ਮਾਮੇ ਨੂੰ ਵਧਾਈਆਂ।
ਲੈ ਬੈਠ ਐਡੀ ਦੂਰ ਬਹਿ ਕੇ ਮਿਲ।
ਟ੍ਰਿਪਲ ਜ਼ੀਰੋ 103 ਨੰਬਰ ਗੱਡੀ ਦਾ, 103
ਹਾਂ 103
ਤਿੰਨ ਆਹ, ਤਿੰਨ ਤਰੀਕ ਨੂੰ ਮੇਰਾ ਜਨਮ ਦਿਨ ਹੈ, ਤਿੰਨ ਲੱਤਾਂ ਭੈਣ ਨੇ
ਵੀਆਈਪੀ ਨੰਬਰ ਹੈ। ਆਏ ਹਾਏ।
ਹੋਰ?
ਪਿੱਛੇ।
ਹੂੰ
ਹਾਂ ਤਾਂ ਉਹ ਤਾਂ ਪਤਾ, ਉਹਨੂੰ ਤਾਂ ਪਤਾ ਹੀ ਨਹੀਂ ਤਾਂ ਹੈਗਾ ਵੀ ਤਿੰਨ ਹੈ।
ਪਤਾ ਤੁਹਾਡੇ ਨਾਲ ਜ਼ਿਆਦਾ ਪਤਾ ਭੈਣ ਨੂੰ ਮੇਰਾ।
ਦੇਖੀ ਉਹ ਖੁਸ਼ ਹੁੰਦੀ ਆ ਬੈਠੀ ਉਹ ਸਿਮਰੀਤ ਆ ਜਾ।
ਤੁਹਾਨੂੰ ਨਹੀਂ ਹੈਗਾ ਪਤਾ।
ਮੈਂ ਤਾਂ ਭਾਈ ਮੇਰਾ ਤਾਂ ਦਿਖਤਾ ਐਸਾ ਦਿਮਾਗ ਲਾਇਆ, ਮੈਂ ਸਭ ਕੁਝ ਭੁੱਲ ਗਿਆ।
ਅੱਛਾ, ਆਪਣੀ ਐਨੀਵਰਸਰੀ ਕਦ ਸੀ?
ਪਤਾ ਨਹੀਂ।
ਭੁੱਲ ਗਈ।
ਸਵੀਟ ਹੋਮ। ਵਾਹਿਗੁਰੂ ਤੇਰਾ ਸ਼ੁਕਰ ਹੈ ਪਹੁੰਚ ਗਏ ਸੀ। ਜਿਹੜੇ ਹਿਸਾਬ ਨਾਲ ਜਾਮ ਲੱਗੇ ਪਏ ਤੇ ਮੈਨੂੰ ਤਾਂ ਉਮੀਦ ਨਹੀਂ ਸੀ।
ਸਹੀ ਗੱਲ ਆ ਜੀ।
ਕਿੰਨੀ ਸੋਹਣੀ ਫੋਟੋ ਲੱਗਦੀ ਨਾਲੇ ਹਨਾ।
ਹੋਰ ਕਿਆ, ਮੈਨੂੰ ਤਾਂ ਆਦਾ ਵੀ ਅੱਜ ਇੱਧਰ ਹੀ ਰਾਤ ਕੱਟਣੀ ਪੈਣੀ ਸਾਨੂੰ, ਇਹੋ ਜਿਹੇ
ਹਾਂਜੀ ਹਾਂ।
ਮੈਂ ਕਿਹਾ ਤੈਂ ਤਾਂ ਜਾਮ 'ਚ ਰਹਿ ਜਾਣਾ।
ਹਾਲਾਤ ਹੋ ਗਏ। ਮੈਂ ਠੀਕ ਆ, ਇਹੀ ਤਾਂ ਇਹ ਧੱਕੇ ਨਾਲ ਰੋਂਗ ਰੂਟ ਸਾਈਡ ਗੱਡੀ ਵੜੀ ਆ।
ਹਾਂ।
ਮੈਂ ਕਿੱਥੇ ਵੜਨ ਦਾ, ਮੈਂ ਤਾਂ ਲਾਈਨ 'ਚ ਆਉਣਾ ਤਾਂ ਤਾਂ ਹੀ ਪਹੁੰਚ ਗਿਆ ਕਿ ਐਡਵਾਂਸ ਨਹੀਂ ਕਿੱਥੇ ਪਹੁੰਚ ਹੋਣਾ ਤਾਂ ਜਿਹੜਾ ਹਿਸਾਬ ਨਾਲ ਜਾਮ ਲੱਗਿਆ ਪਿਆ।
ਹਾਂਜੀ ਹਾਂ।
ਇਹ ਕਹਿੰਦਾ ਚਾਚਾ ਜੀ, ਕਹਿੰਦਾ ਮੈਂ ਆਪ ਦੇ ਦੂੰਗਾ 1000 ਰੁਪਇਆ ਕੇ। ਕਹਿੰਦਾ ਮੈਂ ਕਿਹਾ ਆਏਂ ਨਹੀਂ 1000 ਰੁਪਇਆ ਦੇ ਕੇ ਖਹਿੜਾ ਨਹੀਂ ਛੁੱਟਦਾ ਬਈ, ਉਹ ਪਤਾ ਨਹੀਂ ਕਿੰਨੇ ਦੇ ਛੁੱਟਣਾ ਦਾ। ਆਏ ਤਾਂ ਸਾਡਾ ਭਾਣਜਾ ਪੁਲਿਸ 'ਚ ਜੌਬ ਕਰਦਾ, ਪਰ ਚੱਲ ਗਲਤੀ ਤੇ ਜਿਹੜੀ ਗਲਤੀ ਉਹ ਤਾਂ ਫਿਰ ਗਲਤੀ ਓ ਆ।
ਉਹ ਤਾਂ ਗਲਤੀ ਹਾਂਜੀ ਹਾਂ ਬਿਲਕੁਲ ਜੀ।
ਹਾਂ ਫਿਰ ਉਹ ਤਾਂ ਫਿਰ ਪੰਗਾ ਖੜਾ ਹੋ ਜਾਂਦਾ ਅੱਜ ਕੱਲ।
ਹੂੰ ਆ ਫੁ ਆ ਫੁੱਫੜ ਜੀ ਦੀ ਫੋਟੋ ਚਾਚਾ ਜੀ?
ਹਾਂ ਇਹ ਫੁੱਫੜ ਜੀ ਦੀ ਫੋਟੋ ਆ।
ਅੱਛਾ ਜੀ।
ਜਿਹੜਾ ਪੁਲਵਾਮਾ 'ਚ ਅਟੈਕ ਹੋਇਆ ਸੀ ਉੱਥੇ, ਨਹੀਂ ਪੁਲਵਾਮਾ ਨਹੀਂ ਕਿੱਥੇ ਅਟੈਕ ਹੋਇਆ ਸੀ ਉਹ, ਉੱਥੇ ਸ਼ਹੀਦ ਹੋ ਗਏ ਸੀ।
ਨਹੀਂ ਇੱਦਾਂ ਨਹੀਂ ਆਉਣਾ ਹੈਗਾ। ਹੁਣ ਆਪਾਂ ਪੁਲੇ ਕੋਲ ਜਾਣਾ ਸਿੱਧਾ ਜਾ ਕੇ। ਉਹ ਦੂਜੇ ਜਗਰਾਵਾਂ ਵਾਲੇ ਪੁਲ ਤੋਂ
ਅੱਛਾ ਜੀ।
ਹਾਂ
ਉਤਰਨਾ ਜਾ ਕੇ ਆਪਾਂ ਨੇ।
ਠੀਕ ਹੈ ਠੀਕ।
ਫਿਰੋਜ਼ਪੁਰ ਪਤਾ ਨਹੀਂ ਕਿਤੇ ਹੋ ਗਿਆ ਸੀ ਆਪਣਾ, ਪੰਜਾਬ 'ਚ ਹੋਇਆ ਸੀ, ਉੱਥੇ ਸ਼ਹੀਦ ਹੋ ਗਏ ਸੀ।
ਅੱਛਾ ਜੀ।
ਫਿਰ ਭਾਣਜੇ ਨੂੰ ਉਹੀ ਜੌਬ ਮਿਲੀ ਵੀ ਆ ਆਪਣੇ ਡੈਡੀ ਵਾਲੀ ਉਹੀ।
ਅੱਛਾ ਅੱਛਾ ਅੱਛਾ। ਠੀਕ ਹੈ ਠੀਕ ਹੈ।
ਸਰਕਾਰੀ ਆ।
ਸਰਕਾਰੀ ਆ, ਹੋਰ ਕਿਆ, ਪੰਜਾਬ ਪੰਜਾਬ ਪੁਲਿਸ ਆ
ਸਰਕਾਰੀ ਜੋਬ ਆ।
ਇਹ ਫੋਟੋ 'ਚ ਦੇਖਣ ਨੂੰ ਰੋਬ ਪੂਰਾ।
ਹੂੰ।
ਇੱਕ ਨਹੀਂ ਹੈ ਫਿਰ।
ਉੱਚੀ ਦਾ ਗੱਦਾ ਆ ਗਈ ਆ ਗਈ ਆ ਗਈ ਆ ਗਈ ਮੈਂ ਕਿਹਾ ਨਹੀਂ ਭਾਈ
ਬਿਲਕੁਲ।
ਵਾਹਿਗੁਰੂ ਬਾਈ ਚੜ ਆ ਦੇਖ ਆ ਪਿਆ ਲੈ ਤੇਰੇ ਵਾਸਤੇ। ਆ ਦੇਖ ਤੇਰੀ ਭੂਆ ਨੇ ਪਹਿਲੀ ਕੇਲੇ ਰੱਖੇ ਵੇ ਲੈ ਕੇ ਤਾਂ ਉਹ ਜ਼ਰੂਰੀ ਖਾਣੇ ਲੈ ਫੜ।
ਫਿਰ ਉਹਨੂੰ ਮਿਲ ਕੇ ਹੀ ਜਾਊਂ,
ਆਏ ਛਿੱਲ ਕੇ ਖਾਣਾ। ਹਾਂ ਹੋਰ ਕਿੱਕਣਾ ਖਾਣਾ?
ਮਿਲ ਕੇ ਹੀ ਆਉਂਗੀ।
ਹਾਂ ਓਹੋ ਉਹਦੇ ਔਰ ਇਹਦੇ 'ਚ ਕਿਆ ਫਰਕ ਆ? ਚਲੋ ਭੂਆ ਜਾ ਸ਼ੂਗਰ ਕਰਾ ਕੇ ਹਟੂਗੀ ਪੂਰਾ, ਹਟਦੀ ਨਹੀਂ ਹੈ।
ਮੈਂ ਤਾਂ ਪੀਊਂਗੀ ਮੇਰਾ ਫੇਵਰਟ ਹੈ।
ਇੱਕ ਗੱਲ ਆ ਜੀ ਊਂ, ਜਿੱਥੇ ਵੀ ਜਾਓ ਜੈਸਮੀਨ ਦਾ ਜੈਸ ਜੈਸਮੀਨ ਦਾ ਸਾਰਿਆਂ ਨੂੰ ਪਤਾ ਵੀ
ਬਾ ਮਿੱਠਾ ਹੀ ਮਿੱਠਾ, ਮਿੱਠਾ ਹੀ ਮਿੱਠਾ ਖਾਓ ਬਸ, ਜਿੱਥੇ ਵੀ ਜਾਓ ਮਿੱਠਾ ਹੀ ਖਾਓ।
ਸਹੀ ਗੱਲ ਆ ਜੀ।
ਹਲਕਾ ਫੁਲਕਾ ਸੈਂਡਵਿਚ ਵੀ ਖਾਓ,
ਮੈਂ ਤਲਿਆ ਨਹੀਂ ਲੈ ਕੇ ਆਈ ਹੈਗੀ ਮੈਂ ਕਿਹਾ ਜਸਮੀਨ ਨੇ ਖਾਣਾ।
ਬਹੁਤ ਵਧੀਆ ਕਰਿਆ ਤਾਂ ਪੁੰਨ ਖੱਟ ਲਿਆ ਭੈਣੇ।
ਨਹੀਂ ਯਾਰ ਸੈਂਡਵਿਚ ਵਾਲਾ ਕੰਮ ਠੀਕ ਆ ਜੀ।
ਨਹੀਂ ਸੰਦੀਪ ਨੇ ਹੀ ਖਾਣਾ ਤਾਂ ਸਾਰਾ ਤਲਾਇਆ ਕੱਲੀ ਨਹੀਂ।
ਹਲਕਾ ਫੁਲਕਾ।
ਇਹਨੂੰ ਦੇ ਸੁਪਰੀਤ ਖਾਣਾ?
ਕਿਉਂ?
ਮੈਂ ਤਾਂ ਫਰੂਟ ਫਰਾਟ ਖਾ ਕੇ ਸਾਰ ਲੈਣਾ।
ਲੈ ਕੇ ਭੈਣ ਨੂੰ ਆਏ ਆ।
ਹਾਂਜੀ।
ਖਾ ਪਰ ਰਹੇ ਆ।
ਉਹ ਮੈਂ ਤਾਂ ਲਿਫਾਫੇ ਚੋਂ ਕੱਢੋ ਤੇਰੇ ਤਾਂ ਕੱਢੇ ਹੀ ਨਹੀਂ ਇਹਦੇ।
ਉਹ ਬਸ ਬਾਈ ਬਾਬਾ ਜੀ ਸਾਨੂੰ ਬਖਸ਼ ਦੋ। ਨਾਮ ਸਾਡੇ ਵੀ ਨਾਮ ਖਾਈ ਆਪ ਜਾਂਦੇ ਆ।
ਇੱਕ ਨਹੀਂ ਹੁੰਦਾ।
ਆ ਦੇਖ ਲੈ ਭੈਣ ਹੁਣ।
ਬਹਿ ਜਾਓ ਭਾਈ ਪ੍ਰਾਹੁਣਾ ਵੀ
ਉਹ ਖਾਣ ਪੀਣ ਉਹ ਨਹੀਂ
ਕੋਈ ਨਹੀਂ ਜੀ ਕੋਈ ਨਹੀਂ ਕੋਈ ਨਹੀਂ।
ਬਿਠਾ ਲਓ ਵਿਚਾਰੇ ਨੂੰ।
ਬਹਿ ਜਾਂਦਾ ਉਹ ਵੀ ਮੈਂ ਗੱਲ ਸੁਣੋ ਇੱਕ ਕਹਾਵਤ ਨਹੀਂ ਖਾਣ ਪੀਣ ਨੂੰ ਬਾਂਦਰ ਬਾਂਦਰੀਆਂ ਡੰਡੇ ਖਾਣ ਨੂੰ ਰਿੱਛ।
ਤੇਰਾ ਜਾ ਤੁਸੀਂ ਵੀ
ਗਰਮੀ
ਹਾਂਜੀ ਹਾਂ।
ਉਹ ਰਿੱਛ।
ਬਹੁਤ ਹੈ ਨਾ।
ਆ ਜਾਓ ਸਰਦਾਰ ਜੀ ਫਿਰ ਛਕ ਲਓ ਪਹਿਲਾਂ।
ਦੀਦੀ ਤੁਸੀਂ ਵੀ ਆ ਜਾਓ।
ਲਓ ਜੀ ਪਹਿਲਾਂ ਹੁਣ ਛਕ ਲਈਏ।
ਤੁਸੀਂ ਵੀ ਆ ਜਾਓ। ਨਾ ਆ ਜਾਓ ਤੁਸੀਂ ਵੀ।
ਇਹਨੂੰ ਸ- ਸੁਖਪ੍ਰੀਤ ਨੂੰ ਤਾਂ
ਕਿਹਦਾ ਖਾਣਾ? ਲਓ ਜੀ।
ਰੀਤ ਨੇ ਦੇਖੀ ਰੀਤ ਨੇ। ਉਹ ਵੀ ਦਿਖਾ ਉਹਨੂੰ ਸੇਲ ਲਾਈ ਆ।
ਲਓ ਜੀ ਪਹੁੰਚ ਗਏ ਫਿਰ ਭੂਆ ਜੀ ਦੇ ਘਰਾਂ। ਭੂਆ ਜੀ ਨੇ ਭਾਈ ਪ੍ਰਸ਼ਾਦੇ ਲਈ ਬੁਲਾਇਆ ਤਾਂ ਜੀ। ਅਹ ਵੈਸੇ ਭੂਆ ਜੀ ਨੇ ਖੇਚਲ ਬਹੁਤ ਜ਼ਿਆਦਾ ਖੱਟ ਲਈ।
ਲਾਈਟ ਦਾ
ਅਹ ਇੰਨੀ ਤਾਂ ਖੇਚਲ ਵੈਸੇ ਆ ਅਸੀਂ ਤਾਂ ਉਦਾਂ ਹੀ ਹਨੇਰੇ ਅਸੀਂ ਤਾਂ ਉਦਾਂ ਹੀ ਹਨੇਰੇ 'ਚ ਬੈਠੇ ਰਹੇ ਜੀ ਜਦੇ।
ਹੁਣ ਦਿਨ ਚੜ ਗਿਆ।
ਆਹ ਲਾਈਟ ਦਾ ਤਾਂ ਪਤਾ ਹੀ ਨਹੀਂ ਤਾਂ।
ਹਾਂ, ਦਿਨ ਚੜ੍ਹ ਗਿਆ।
ਤੇ ਇੰਨੀ ਖੇ
ਪ੍ਰਸ਼ਾਦਾ ਦੇਸੀ ਘੀ ਦੇ ਨਾਲ ਚਟਣੀ।
ਭੂਆ ਜੀ ਨੇ ਹਾਂ।
ਮੇਰੇ ਰਾਸ਼ਟਰੀ ਖਾਣਾ ਚਾਵਲ।
ਚਾਵਲ ਤਾਂ ਜਿੱਥੇ ਜੈਸਮੀਨ ਜਾਂਦੀ ਉੱਥੇ ਬਣਦੇ ਹੀ ਆ ਜੀ, ਤੁਹਾਨੂੰ ਪਤਾ ਹੀ ਆ।
ਹਾਂ ਦੇਖ ਲਓ ਆ ਸ਼ਿਮਲਾ ਮਿਰਚ ਦੇ ਵਿੱਚ ਸਪੈਸ਼ਲ ਬੂਆ ਨੇ ਪਨੀਰ ਪਾਇਆ।
ਭੂਆ ਜੀ ਨੇ, ਭੂਆ ਜੀ ਕਹਿੰਦੇ ਵੀ ਰਵਿੰਦਰ ਦੀ ਸਾਰੀਆਂ ਚੀਜ਼ਾਂ ਵੀ ਪਨੀਰੇ ਪਨੀਰ ਕਰਤਾ ਅੱਜ ਰਵਿੰਦਰ ਦੀ ਫੇਵਰੇਟ ਚੀਜ਼।
ਹਾਂ ਦੇਖ ਲਓ।
ਨਹੀਂ ਵੀ ਚਲੋ ਭੂਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।
ਹਾਂ।
ਮਾਣ ਤਾਣੇ ਹੁੰਦਾ ਜੀ ਹੋਰ ਉਰੇ ਦੇ ਕਿਆ ਬੰਦੇ ਨੇ।
ਕਿਆ ਲੈ ਕੇ ਜਾਣਾ ਨਾਲੇ ਕਿਆ ਗੱਲ ਆ ਭੂਆ ਦਾ ਪਿਆਰ ਚਾਹੀਦਾ ਹੁੰਦਾ।
ਹਨਾ ਜੀ? ਹਾਂਜੀ ਹਾਂ ਹਾਂ। ਤੇ ਇੱਧਰ ਮੈਡਮ ਜੀ ਸਿਵਲ ਵਰਦੀ ਵਿੱਚ ਵੀ ਆ ਗਏ।
ਯਾਰ ਗਰਮੀ ਲੱਗਦੀ ਤੀ ਫਿਰ ਮੈਂ ਕਿਹਾ ਰਿਲੈਕਸ ਜੀ ਹੋ ਕੇ ਪ੍ਰਸ਼ਾਦਾ ਛਕੋ।
ਹਾਂ, ਅਸੀਂ ਹਜੇ ਕੁਰਤੇ ਪਜਾਮੇ ਵਿੱਚ ਹੀ ਆ ਜੀ। ਅਸੀਂ ਥੋੜਾ ਜਿਹਾ ਅਹ, ਬਾਹਰ ਚੱਲ ਗਏ ਤੇ ਮੈਂ ਚਾਚਾ ਜੀ ਥੋੜਾ ਜਿਹਾ ਇੱਥੇ ਘੁੰਮਣ ਚੱਲ ਗਏ ਤਾਂ ਕਰਕੇ ਅਸੀਂ ਹਜੇ ਉਸੇ ਵਰਦੀ 'ਚ ਆ।
ਫੇਰ ਇਹਨਾਂ ਦਾ ਚਾਚਾ ਜੀ ਵੜ ਗਿਆ ਮੈਚ 'ਚ। ਮੈਚ ਨਹੀਂ ਕਹਿੰਦਾ ਮੈਂ ਛੱਡ ਸਕਦਾ, ਰੋਟੀ ਛੱਡ ਸਕਦਾ।
ਹਾਂ ਜੀ ਹਾਂ।
ਕੋਈ ਨਹੀਂ ਚਲੋ।
ਚਾਚਾ ਜੀ ਹੁਣ ਦੇਖ
ਦੇਖ ਲੈ ਚਾਚੇ ਦੀ ਕਿੰਨੀਆਂ ਗੱਲਾਂ ਤੇ ਪਰਦਾ ਮਾਰਦਾ। ਮਾਸੀ ਨੂੰ ਤਾਂ ਜਦੇ ਕਹਿ ਦਿੰਦਾ।
ਚਾਚਾ ਜੀ ਹੁਣ ਦੇਖ ਰਹੇ ਆ ਜੀ ਮੈਚ।
ਟੁੱਟ ਜੂਗਾ ਮੁੱਚ ਜੂਗਾ।
ਗੱਲ ਪਤਾ ਕਿਆ ਏ, ਇਹ ਫੇਰ ਅਹ, ਕਹਿ ਲਓ ਵੀ ਸਾਡੀ ਤਾਂ ਹੁਣ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਕਿਹਾ ਹੋਇਆ ਵੀ ਚਲੋ ਸਹੁਰਾ ਤਾਂ ਸਹੁਰਾ ਸਾਹਿਬ ਤਾਂ ਲੱਗਦੇ ਹੀ ਲੱਗਦੇ ਆ, ਪਰ ਥੋੜੀ ਜਿਹੀ ਯਾਰੀ ਦੋਸਤੀ ਵੀ ਪੈ ਗਈ ਉਹਦੇ ਕਰਕੇ।
ਦਹੀਂ ਦਹੀਂ ਦਮ
ਦਹੀਂ ਖਾਣਾ ਤੁਸੀਂ?
ਦਹੀਂ ਦਮ ਹੈਗਾ।
ਅਹ, ਵੈਸੇ ਭੂਆ ਜੀ ਨਹੀਂ ਲੋੜ ਹੀ ਨਹੀਂ ਹਾਂ ਵੀ ਮੈਂ ਹੁਣ ਖਾਣੀ ਨਹੀਂ ਆਈਸਕ੍ਰੀਮ ਠੀਕ ਆ ਤੈਨੂੰ?
ਵੈਸੇ ਰਾਤ ਨੂੰ ਖੰਘੇ ਹੋ ਜਾਣੀ ਰਹਿਣ ਦੋ ਬੂਆ ਜੀ ਰਹਿਣ ਮੈਂ ਤਾਂ ਮੈਂ ਤਾਂ ਖਾਊਂਗੀ ਮੈਂ ਚਾਹੇ ਨਾ ਹੀ ਕਰਾਂ ਮੈਂ ਤਾਂ ਬੂਆ ਦਾ ਮਾਣ ਰੱਖੂੰਗੀ।
ਅੱਛਾ ਤੈਨੂੰ ਸਾਰਾ ਕੁਝ ਹਜਮ ਹੈ, ਸਾਨੂੰ ਕੁਝ ਨਹੀਂ ਹਜਮ।
ਉਹ ਮੈਂ ਕਿਆ ਕਿਹਾ ਵੀ ਮੈਂ ਚਾਹੇ ਮੈਂ ਖਾਊਂਗੀ ਚਾਹੇ ਮੈਂ ਨਾਮ ਕਰਾਂ ਨਾਮ ਦਾ ਮਤਲਬ।
ਹਾਂ। ਉਹ ਸਾਗ ਤਾਂ ਤੇ ਹੁਣ
ਵੀ ਰਵਿੰਦਰ ਨੂੰ ਪਤਾ ਇਹਦਾ ਮੈਂ ਮੱਥ ਮੈਂ ਸਮਝ ਗਈ ਵੀ ਮੈਂ ਦੋ ਠੂੰਗਾ ਲਾਉਂਗੀ, ਬਾਕੀ ਤਾਂ ਰਵਿੰਦਰ ਹੀ ਖਾਊਗਾ।
ਬਸ ਮੈਨੂੰ ਤਾਂ ਪਹਿਲੇ ਹੀ ਠੰਡੀ ਚੀਜ਼ ਮੈਂ ਤੁਹਾਡੇ ਸਾਹਮਣੇ ਤਾਂ ਹੈ ਛਾਤੀ ਮਿਲ ਜਾਣਾ
ਫੇਰ ਹੱਥ ਵੀ ਨਹੀਂ ਲਾਈਦਾ ਜਿਹੜੀ ਚੀਜ਼ ਨਹੀਂ ਮਾਫ ਹੁੰਦੀ, ਚਾਹੇ ਠੁੰਗ ਦਾ ਹੀ ਨਾਮ ਆ, ਠੁੰਗ ਵੀ ਨਹੀਂ ਮਾਰਨੀ।
ਫਿਰ ਮੈਂ ਖਾਊਂਗੀ ਉਹਨੇ ਮੈਂ ਮੈਂ ਖੁੰਗ ਵੀ ਨਹੀਂ ਮਾਰੂੰਗੀ ਕਰ ਲਿਓ ਚਾਹੇ ਕੈਮਰਾ ਚਾਲੂ ਕਰਕੇ ਰੱਖ ਲਿਓ।
ਹਾਂ ਬਾ ਫੇਰ ਠੀਕ ਆ।
ਤੇ ਚਲੋ ਜੀ ਫੇਰ ਹੁਣ ਛਕ ਲਈਏ ਪ੍ਰਸ਼ਾਦਾ। ਇਧਰ ਭੂਆ ਜੀ ਸਾਡੇ ਬਹੁਤ ਬਹੁਤ ਭੂਆ ਜੀ ਦਾ ਧੰਨਵਾਦ ਆ।
ਹਮ।
ਤੇ ਮਿਲਦੇ ਆ ਜੀ ਫਿਰ ਤੁਹਾਨੂੰ ਕਿਸੇ ਹਾਂਜੀ ਹਾਂ ਮਿਲਦੇ ਆ ਜੀ ਫਿਰ
ਵੈਸੇ ਤਾਂ ਸਾਰਿਆਂ ਦੇ ਮੂੰਹ 'ਚ ਪਾਣੀ ਆਉਂਦਾ ਹੁਣ।
ਮੇਰੇ ਤਾਂ
ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਜੈਸਮੀਨ ਨੇ ਹੁਣ ਚੌਲ ਮੂਹਰੇ ਦੇਖ ਲਏ ਹੁਣ ਇਹਤੇ ਬੈਠ ਹੋਣਾ ਨਹੀਂ। ਇਹ ਆ ਇਹ- ਇਹ ਚੱਕ ਲਿਆ ਪ੍ਰਸ਼ਾਦਾ ਇਹ ਕਿਆ ਚੱਕਰ ਆ? ਹੈ?
ਇਹ ਦੇਸੀ ਘੀ ਵਾਲਾ ਹੈ।
ਦੇਸੀ ਘੀ ਵਾਲਾ ਯਾਰ।
ਅੱਛਾ ਦੇਸੀ ਘੀ ਵਾਲਾ ਪ੍ਰਸ਼ਾਦਾ ਦਾ। ਚਲੋ ਠੀਕ ਆ ਜੀ ਫਿਰ।
ਵਿੱਕੀ ਵੀਰੇ ਨੇ ਅੱਜ ਮੈਚ ਖਾਣਾ ਹੈ।
ਸਤਿ ਸ਼੍ਰੀ ਅਕਾਲ ਜੀ।
ਰੋਟੀ ਖਾਊਗਾ।